ਭਾਈ ਕੁੜੀਏ।
ਹਾਂਜੀ।
ਮੈਂ ਹੀ ਬੁਲਾਇਆ ਸੀ ਤੈਨੂੰ।
ਕੌਣ?
ਮਨਿੰਦਰ ਤੇਰਾ ਨਾ?
ਹਾਂਜੀ।
ਤੂੰ ਮੈਨੂੰ ਪਛਾਣਿਆ ਨਹੀਂ ਹੋਣਾ, ਪਰ ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ, ਔਰ ਮੇਰਾ ਤੇਰੇ ਨਾਲ ਜਾਣ ਪਛਾਣ ਹੋਣ ਦਾ ਸਮਾਂ ਕੋਈ ਨਵਾਂ ਨਹੀਂ, ਬਹੁਤ ਚਿਰ ਤੋਂ ਆਪਾਂ ਜਾਣਦੇ ਹਾਂ। ਤੂੰ ਵੀ ਮੈਨੂੰ ਚੰਗੀ ਤਰ੍ਹਾਂ ਜਾਣਦੀ ਹੈ।
ਨਹੀਂ, ਤੁਹਾਡਾ ਭੁਲੇਖਾ, ਤੁਸੀਂ ਗਲਤੀ ਨਾਲ ਮੈਨੂੰ ਬੁਲਾ ਲਿਆ, ਪਰ ਮੈਂ ਤੁਹਾਨੂੰ ਨਹੀਂ ਜਾਣਦੀ।
ਨਹੀਂ ਕੁੜੀਏ, ਤੂੰ ਮੈਨੂੰ ਚੰਗੀ ਤਰ੍ਹਾਂ ਜਾਣਦੀ ਹੈ ਤੇ ਮੈਂ ਤੈਨੂੰ ਦੱਸ ਵੀ ਦਿੰਦਾ ਕਿ ਤੂੰ ਮੈਨੂੰ ਕਿਵੇਂ ਜਾਣਦੀ ਹੈ। ਤੂੰ ਮੈਨੂੰ ਮੇਰੇ ਨਾਮ ਕਰਕੇ ਨਹੀਂ ਜਾਣਦੀ ਹੋਣੀ, ਤੂੰ ਮੈਨੂੰ ਆਕਾਸ਼ ਦੇ ਡੈਡੀ ਕਰਕੇ ਜਾਣਦੀ ਹੈ। ਹੂੰ। ਮੈਂ ਆਕਾਸ਼ ਦਾ ਡੈਡੀ ਸਰਦਾਰ ਕਿੱਕਰ ਸਿੰਘ।
ਠੀਕ ਹੈ ਜੀ, ਮੈਂ ਚਲਦੀ।
ਗੱਲ ਸੁਣ ਕੇ ਜਾਈਂ ਭਾਈ। ਦੇਖ, ਮੈਨੂੰ ਗੱਲ ਘੁਮਾ ਕੇ ਕਰਨੀ ਤਾਂ ਨਹੀਂ ਆਉਂਦੀ, ਮੈਂ ਤਾਂ ਸਿੱਧੀ ਗੱਲ ਇੱਕੋ ਹੀ ਮੁਕਾਊਂ ਤੇ ਇੱਕੋ ਹੀ ਗੱਲ ਕਰੂੰ, ਅੱਗੇ ਤੇਰੀ ਮਰਜ਼ੀ ਹੈ ਤੂੰ ਕੀ ਕਰਨਾ। ਮੈਂ ਤੈਨੂੰ ਇਹ ਗੱਲ ਕਹਿਣੀ ਹੈ ਵੀ ਮੇਰੇ ਮੁੰਡੇ ਦਾ ਖਹਿੜਾ ਛੱਡ ਦੇ, ਉਹਨੇ ਆਪਦਾ ਘਰ ਵਸਾਉਣਾ ਤੇ ਉਹਨੂੰ ਉਹਦਾ ਘਰ ਉਹਦਾ ਵਸਿਆ ਹੋਇਆ ਵਸਿਆ ਰਹਿਣ ਦੇ। ਠੀਕ।
ਤੁਹਾਨੂੰ ਯਾਦ ਆ ਇੱਕ ਵਾਰੀ ਮੈਂ ਤੁਹਾਡੇ ਕੋਲ ਆਈ ਸੀ ਰੋਂਦੀ ਹੋਈ, ਤੁਸੀਂ ਉਸ ਦਿਨ ਮੈਨੂੰ ਘਰੋਂ ਕੱਢਤਾ ਸੀਗਾ ਤੇ ਮੈਨੂੰ ਮਿਲਣ ਵੀ ਦਿੱਤਾ ਸੀਗਾ ਲਾਡੀ ਨਾਲ, ਤੇ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੈਂ ਖਹਿੜਾ ਛੱਡਦਾ?
ਤੇਰੇ ਤੇਰੇ ਵਰਗੀਆਂ ਕੁੜੀਆਂ ਉਹਦੇ ਮਗਰ ਹਜ਼ਾਰ ਆਉਂਦੀਆਂ, ਮੈਂ ਕਿਹਨੂੰ ਕਿਹਨੂੰ ਘਰੇ ਵੜ ਦਿੰਦਾ। ਅਸੀਂ ਨਾਮੀ ਗ੍ਰਾਮੀ ਬੰਦੇ ਆ, ਚੰਗੇ ਘਰਾਂ ਦੇ।
ਤੇ ਅਸੀਂ ਕਿਹੜਾ ਬੇਇੱਜ਼ਤ ਤੁਰੇ ਫਿਰਦੇ ਆ? ਜ਼ਰੂਰ ਸਾਡੇ ਕੋਲ ਪੈਸੇ ਘੱਟ ਹੋਣਗੇ, ਪਰ ਇੱਜ਼ਤ ਤੁਹਾਡੇ ਨਾਲੋਂ ਵੱਧ ਆ ਸਾਡੇ ਕੋਲ।
ਆਪਦਾ ਹੰਕਾਰ ਨੀਵਾਂ ਕਰਕੇ ਗੱਲ ਕਰ ਕੁੜੀਏ, ਲੱਗੀ ਸਮਝ? ਨਾਲੇ ਮੇਰੀ ਗੱਲ ਸੁਣ, ਮੇਰੀ ਸੁਣ ਗੱਲ, ਮੈਨੂੰ ਪਤਾ ਤੇਰੀ ਗਲਤੀ ਕਿੰਨੀ ਹੈ ਕਿੰਨੀ ਨਹੀਂ ਹੈ ਤੇ ਤੂੰ ਕੀ ਚਾਹੁੰਦੀ ਹੈ ਮੈਨੂੰ ਚੰਗੀ ਤਰ੍ਹਾਂ ਪਤਾ।
ਹੰਕਾਰ ਕਿਉਂ ਨੀਵਾਂ ਕਰਾਂ? ਮੇਰੀ ਕਿਹੜਾ ਗਲਤੀ ਆ?
ਤੇਰੇ ਵਰਗੀਆਂ ਕੁੜੀਆਂ ਦਾ ਮੂੰਹ ਮੈਨੂੰ ਬੰਦ ਕਰਨਾ ਆਉਂਦਾ। ਇਹ ਆਹ ਚੱਕ ਪੈਸੇ, ਹੋਰ ਚਾਹੀਦੇ ਹੋਏ ਮੈਨੂੰ ਦੱਸ ਦੀ, ਪਰ ਮੇਰੇ ਮੁੰਡੇ ਦੀ ਜ਼ਿੰਦਗੀ ਚੋਂ ਦਫਾ ਹੋ ਜਾ।
ਕਿੱਕਰ ਸਿੰਘ ਜੀ, ਇੱਕ ਗੱਲ ਸੁਣ ਲਓ ਮੇਰੀ, ਆ ਪੈਸਿਆਂ ਨਾਲ ਨਾ ਮੈਨੂੰ ਖਰੀਦ ਨਹੀਂ ਸਕਦੇ। ਜੇ ਆ ਪੈਸਿਆਂ ਨਾਲ ਹੀ ਵਿਰਨਾ ਹੁੰਦਾ ਨਾ, ਤਾਂ ਇੰਨੇ ਸਾਲ ਦੀ ਅੱਡ ਬਹਿ ਕੇ ਆਪਦਾ ਆਪ ਨਾ ਕਮਾ ਕੇ ਖਾਂਦੀ ਹੁੰਦੀ, ਤਾਂ ਤੁਹਾਡੇ ਤੋਂ ਪੈਸੇ ਲੈ ਲੈਂਦੀ। ਆ ਤੁਹਾਡੇ ਕੋਲ ਕੁਛ ਨਹੀਂ ਬਚਣਾ ਸੀ। ਆਪਦੇ ਪੈਸੇ ਆਪਦੇ ਕੋਲ ਸਾਂਭ। ਆ ਮੈਨੂੰ ਨਾ ਲੀਰਾਂ ਦੀ ਲੋੜ ਨਹੀਂ ਤੇਰਿਆਂ ਦੀ, ਇਹ ਤੈਨੂੰ ਚੰਗੇ ਲੱਗਦੇ ਨੇ। ਆ ਤੁਸੀਂ ਇੰਨਾ ਕਰਕੇ ਤਾਂ ਆਪਦੀ ਇੱਜ਼ਤ ਗਵਾਉਣੇ ਹੋ। ਤੁਹਾਡੇ ਕੋਲ ਕਿਹੜੀ ਇੱਜ਼ਤ ਆ? ਕੌਣ ਤੁਹਾਡੀ ਇੱਜ਼ਤ ਕਰਦਾ? ਕੀ ਇੱਜ਼ਤ ਆ ਤੁਹਾਡੀ? ਮੈਨੂੰ ਕਹਿੰਦਾ ਮੈਂ ਮਗਰ ਲੱਗੇ ਮੁੰਡੇ, ਤੁਹਾਡਾ ਮੁੰਡਾ ਹੁਣ ਮੇਰੇ ਮਗਰ ਆਉਂਦਾ ਤੇ ਉਹਨੂੰ ਹਟਾ ਲਾ।
ਇਸ ਤੋਂ ਪਹਿਲਾਂ ਕਿ ਉਹਦੇ ਨਾਲ ਕੁਝ ਬੁਰਾ ਹੋਵੇ, ਤਾਂ ਤੁਹਾਡੇ ਵਰਗਿਆਂ ਦਾ ਮੂੰਹ ਵੀ ਨੀ ਲੱਗਣਾ ਚਾਹੁੰਦੀ। ਮੈਂ ਆਪਦੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਨਾਲ ਜਿਉ ਰਹੀ ਹਾਂ ਤੇ ਤੁਹਾਡੇ ਨਾਲ ਵਧੀਆ ਜਿਉ ਰਹੀ ਹਾਂ। ਨਾਲੇ ਜਿਹੜਾ ਕੁਝ ਤੁਸੀਂ ਮੇਰੇ ਨਾਲ ਕੀਤਾ ਨਾ, ਉਹਦੀ ਸਜ਼ਾ ਮੈਂ ਨਹੀਂ, ਰੱਬ ਨੇ ਤੁਹਾਨੂੰ ਦਿੱਤੀ ਆ ਬੇਔਲਾਦੇ ਕਰਕੇ। ਆ ਜਿਹੜਾ ਤੇਰਾ ਨਾਮ ਆ ਨਾ ਕਿੱਕਰ ਸਿੰਘ, ਇੱਥੇ ਹੀ ਰਹਿ ਜਾਊਗਾ, ਇਹ ਗਾਂਹ ਨਹੀਂ ਵਧਣਾ। ਇਹ ਤੁਹਾਡੀ ਸਜ਼ਾ ਤੇ ਰੱਬ ਨੇ ਤੁਹਾਨੂੰ ਸਜ਼ਾ ਦਿੱਤੀ ਆ। ਜੇ ਹਜੇ ਵੀ ਤੈਨੂੰ ਸਮਝ ਨਹੀਂ ਲੱਗੀ ਨਾ, ਤਾਂ ਇਸ ਤੋਂ ਬਾਅਦ ਲੱਗਣੀ ਵੀ ਨਹੀਂ। ਜਮਾਂ ਸੜਕ ਤੇ ਆਉਂਗਾ, ਜਿਹੜੇ ਪੈਸੇ ਨੂੰ ਧੌਂਸ ਜਵਾਉਣਾ ਨਾ, ਇੱਕ ਰੁਪਈਆ ਵੀ ਨਹੀਂ ਰਹਿਣਾ। ਆ ਮੰਗਦਾ ਫਿਰੇਗਾ ਮੰਗਦਾ, ਤੇ ਇਦੋਂ ਮੁੜ ਕੇ ਮੇਰਾ ਰਾਹ ਨਾ ਰੋਕੀ, ਮੈਂ ਦੱਸਤਾ ਤੈਨੂੰ। ਹੂੰ ਆ ਚੱਕ ਆਪਦੇ ਪੈਸੇ।
ਬਹੁਤ ਮਾੜੀ ਕਰਕੇ ਜਾ ਰਹੀ ਹੈ ਤੂੰ, ਪਛਤਾਏਂਗੀ। ਮੇਰੇ ਪੈਸਿਆਂ ਨੂੰ ਠੁਕਰਾਇਆ ਨਾ ਤੂੰ ਤੇ ਮੈਂ ਸਹੁੰ ਖਾਨਾ, ਜੇ ਇਹਨਾਂ ਪੈਸਿਆਂ ਦੇ ਨਾਲ ਹੀ ਤੇਰਾ ਮੱਕੂ ਨਾ ਠੱਪਿਆ ਤਾਂ ਮੈਨੂੰ ਵੀ ਕਿੱਕਰ ਸਿਉਂ ਕਿਹਨੇ ਕਹਿਣਾ।
ਹਾਂ ਭੈਣ ਜੀ, ਆ ਦੱਸੋ, ਫੋਨ ਤੇ ਤਾਂ ਨਾ ਗੱਲਾਂ ਦੀ ਮੈਨੂੰ ਸਮਝ ਨਹੀਂ ਆਈ। ਮੈਨੂੰ ਹੁਣ ਸਾਫ਼-ਸਾਫ਼ ਦੱਸੋ ਵੀ ਗੱਲ ਹੋਈ ਕੀ ਹੈ।
ਭਾਈ ਤੇਰੀ ਧੀ ਨੂੰ ਪੁੱਛ ਲਓ ਭੈਣ ਜੀ ਤੁਸੀਂ, ਕੀ ਗੱਲ ਹੋਈ ਆ। ਇਹਨੇ ਲਿਖ ਕੇ ਦਿੱਤਾਗਾ ਸਾਨੂੰ ਤਾਂ ਤਲਾਕ। ਅਸੀਂ ਤਾਂ ਮਾਂ ਪੁੱਤ ਖੜੇ ਰਹਿ ਗਏ ਜਦੋਂ ਇਹਨੇ ਸਾਨੂੰ ਭਾਈ ਲਿਖ ਕੇ ਫੜਾਤਾ।
ਲਿਖ ਕੇ ਫੜਾਤਾ?
ਹਾਂ ਕੁੜੀਏ,
ਹਾਂ, ਆ ਕਿ ਮੇਰਾ ਤਲਾਕ ਆਗਾ।
ਉਹਨੇ
ਹੁਣ
ਕਿਉਂ, ਕਿਸ ਗੱਲ ਤੇ ਲਿਖ ਕੇ ਦਿੱਤਾ?
ਕੀ ਪਤਾ ਮੁੰਡਿਆਂ ਨੂੰ।
ਇੱਕ ਮਿੰਟ, ਇੱਕ ਮਿੰਟ, ਕੁੜੀ ਨੂੰ ਪੁੱਛਣ। ਦੱਸ ਪੁੱਤ, ਉਰਾਂ ਹੋ, ਸਾਹਮਣੇ ਹੋ, ਦੱਸ ਕੀ ਗੱਲ ਹੋਈ ਹੈ ਕੀ?
ਭਾਈ ਜਾ, ਦੱਸ ਤੇਰੀ ਮਾਂ ਨੂੰ ਕਿਵੇਂ ਗੱਲ ਹੋਈ ਹੈਗੀ।
ਹਾਂ, ਬਹਿ ਜਾ ਉਰੇ, ਬੈਠ ਜਾ। ਡਰਦੀ ਕਿਉਂ? ਬੈਠ ਉਰੇ।
ਨਹੀਂ, ਗੱਲ ਸੁਣ ਬੇਟਾ, ਕਾਹ ਤੇ ਲਿਖ ਕੇ ਦਿੱਤਾ ਤਲਾਕ ਤੂੰ ਵੀ ਤਲਾਕ ਹੈ ਮੇਰਾ? ਕਾਗਜ਼ਾਂ ਨਹੀਂ, ਉਹ ਤਲਾਕ ਵਾਲਾ ਫਾਰਮ ਹੁੰਦਾ, ਉਹ ਤੇ ਲਿਖ ਕੇ ਦਿੱਤਾ ਹੋਊ।
ਪੁੱਛ ਲਓ, ਪੁੱਛ ਲਓ ਇਹਨੂੰ। ਹਾਂ ਹਾਂ
ਉਹ ਡੈਡੀ ਸਾਰਾ ਕੁਛ ਆ।
ਉਹ ਇੱਕ ਮਿੰਟ ਸੁਣ ਲੈ ਕਾਕੇ, ਗੱਲ ਸੁਣ ਲੈ, ਕਾਹਲੀ ਨਾ ਕਰੋ।
ਪੁੱਤ, ਗੱਲ ਸੁਣ ਲਓ ਤੁਸੀਂ ਸਾਰੇ ਪ੍ਰੂਫ।
ਤੁਸੀਂ ਕਹਿੰਦੇ ਵੀ ਇਹਨੇ ਲਿਖ ਕੇ ਦੇਤਾ ਵੀ ਤਲਾਕ ਵਾਲੇ ਕਾਗਜ਼ ਦਿੱਤੇ ਨੇ, ਸਾਈਨ ਕਰਤੇ।
ਹਾਂ ਜੀ, ਲਿਖ ਕੇ ਦਿੱਤਾ। ਹਾਂ,
ਉਹ ਤਲਾਕ ਵਾਲਾ ਕਾਗਜ਼ ਇਹ ਉੱਥੇ ਕਚਹਿਰੀਆਂ 'ਚ ਜਾ ਕੇ ਲੈ ਕੇ ਆਈ?
ਸਾਨੂੰ ਕੀ ਪਤਾ ਕਿੱਥੋਂ ਲਿਆਈ ਹੈ, ਕਿਹਨੇ ਇਹਨੂੰ ਲਿਆ ਕੇ ਦਿੱਤਾ।
ਨਹੀਂ, ਕਮਾਲ ਹੋ ਗਈ ਨਾ, ਤੁਹਾਨੂੰ ਨਹੀਂ ਪਤਾ?
ਅਸ
ਨਾ, ਸਾਨੂੰ ਕੋਈ ਪਤਾ ਨਹੀਂ।
ਜੇ ਇਹਨੇ ਸਾਈਨ ਹੀ ਕਰ ਰਹੀ ਹੈ, ਤੁਹਾਨੂੰ ਫੜਾ ਰਹੀ ਹੈ, ਤੁਸੀਂ ਨਹੀਂ ਪੁੱਛਿਆ ਵੀ ਕੁੜੀ ਆ ਕਿੱਥੋਂ ਲਿਆਈ ਹੈ, ਆ ਕਾਹਦੇ ਕਾਗਜ਼ ਹੈ?
ਉਹਦਾ ਤੁਸੀਂ ਪੁੱਛ ਲਓ ਤੁਹਾਡੀ ਕੁੜੀ ਨੂੰ ਕਿੱਥੋਂ ਲੈ ਕੇ ਆਈ ਆ।
ਇੱਕ ਮਿੰਟ, ਜਦੋਂ ਮੈਂ ਸਾਈਨ ਕੀਤੇ ਫਿਰ ਤੁਸੀਂ ਕਿਉਂ ਕੀਤੇ?
ਉਹ ਡੈਡੀ,
ਚਲੋ ਮੈਂ ਇਹਨੇ ਤਾਂ ਲੈਣਾ ਸੀ ਤੁਹਾਡੇ ਤੋਂ ਤਲਾਕ, ਤੁਸੀਂ ਤਾਂ ਨਹੀਂ ਲੈਣਾ ਸੀ ਮੇਰੇ ਤੋਂ।
ਪਹਿਲਾਂ ਤਾਂ ਮੈਂ ਮੇਰੀ ਗੱਲ ਸੁਣ, ਇਹਨੇ ਇੱਕ ਵਾਰ ਨਹੀਂ ਮੈਨੂੰ ਵੀਹ ਵਾਰ ਕਹਿਤਾ ਤਲਾਕ ਦੀ, ਤਾਂ ਮੈਂ ਤੁਹਾਡੇ ਕੋਲੇ ਫੇਰ ਵੀ ਫੋਨ ਨਹੀਂ ਕਰਦਾ ਸੀਗਾ।
ਡੈਡੀ ਝੂਠ ਬੋਲ ਰਹੇ ਨੇ ਇਹ, ਮੈਂ ਕੁਝ ਨਹੀਂ ਕਿਹਾ।
ਤੂੰ ਮੇਰੀ ਤੂੰ ਮੇਰੀ ਗੱਲ ਸੁਣ ਲੈ ਪੁੱਤ, ਕੋਈ ਵਕੀਲ, ਕੋਈ ਪਿੰਡ ਦਾ ਪੰਚਾਇਤ ਦਾ ਬੰਦਾ ਕੋਈ ਤਾਂ ਵਿੱਚ ਹੋਊਗਾ। ਕੱਲਾ ਤਾਂ ਤਲਾਕ ਲੈ ਨਹੀਂ ਸਕਦਾ, ਨਾ ਇਹ ਤਲਾਕ ਦੇ ਸਕਦੀ ਹੈ।
ਭੈਣ ਜੀ, ਅਸੀਂ ਫੇਰ ਹੀ ਫੋਨ ਕਰਿਆ ਤੈਨੂੰ ਵੀ ਆਹ ਸਾਨੂੰ ਇਹਨੇ ਲਿਖ ਕੇ ਕੀ ਫੜਾਤਾ। ਜੇ
ਮੰਮੀ
ਨਹੀਂ ਸੁਣ, ਇੱਕ ਮਿੰਟ ਗੱਲ ਤਾਂ ਸੁਣ ਲਓ ਜੀ।
ਸਾਡੀ ਕੋਈ ਰਾਏ ਹੁੰਦੀ ਤਲਾਕ ਦੀ ਨਾ।
ਇਹ ਕੋਈ ਇਹ ਤਾਂ ਨਹੀਂ ਵੀ ਉੱਥੋਂ ਫਾਰਮ ਲਿਆਂਦੇ ਤੇ ਸਾਈਨ ਤੁਸੀਂ ਕਰਤੇ, ਇਹਨੇ ਕਿਹਾ ਤੇ ਹੋ ਗਿਆ। ਇਹ ਸਾਰਾ ਕੁਝ ਅਦਾਲਤੀ ਹੁੰਦਾ ਹੁੰਦਾ, ਵਕੀਲ ਹੁੰਦੇ ਆ, ਗਵਾਹ ਹੁੰਦੇ ਆ।
ਹੁੰਦਾ ਤਾਂ ਹੈਗਾ ਡੈਡੀ, ਨੂੰ ਐ ਵੀ ਪੁੱਛ ਕਿੱਥੋਂ ਲੈ ਕੇ ਆਈ ਆ, ਇਹਨੂੰ ਖੁਦ ਨੂੰ ਪੁੱਛਣਾ ਤੇਰੀ ਧੀ ਨੂੰ।
ਨਹੀਂ ਨਹੀਂ ਤੇ ਫਿਰ ਤੁਸੀਂ ਸਾਈਨ ਕਰਤੇ, ਇੱਥੇ ਘਰੇ ਬੈਠੇ ਨਹੀਂ ਕਰਤੇ?
ਕਿਹਨੇ ਇਹਨੇ ਖੁਦ ਨੇ ਕਰਿਆ, ਪੁੱਛੀ ਇਹਨੂੰ।
ਅੱਛਾ, ਹਾਂ, ਚੱਲ ਪੁੱਤ, ਮੇਰੀ ਗੱਲ ਸੁਣ ਲੈ, ਮੈਂ ਤਾਂ ਧੀ ਵੀ ਹੋਈ ਜੀ, ਤੂੰ ਵੀ ਹੋ ਜਾ।
ਤੁਸੀਂ ਕਿਉਂ ਕੀਤੇ ਫਿਰ? ਮੈਂ ਤਾਂ ਚੱਲ ਲੈਣਾ ਸੀ ਤਲਾਕ।
ਚੱਲ ਮੇਰੀ ਧੀ ਤਲਾਕ ਦਿੰਦੀ ਸੀ, ਫਿਰ ਤੈਂ ਕਿਉਂ ਲੈਤਾ? ਸਾਨੂੰ ਫੋਨ ਕਰਦਾ ਜੇ ਤੂੰ ਸੱਚਾ ਸੀ।
ਦੇਖ ਹੁਣ ਇੰਨੀ ਭੋਲੀ ਨਾ ਬਣ ਤੂੰ, ਬੜੇ ਪਿਆਰ ਨਾਲ ਸਾਈਨ ਕਰਵਾ ਲਏ ਸੀ, ਹੁਣ ਸੱਚੀ ਗੱਲ ਉਹ ਦੱਸ ਦੇ।
ਮੈਂ ਕੋਈ ਪਿਆਰ, ਇਹ ਤੁਹਾਨੂੰ ਵੀ ਪਤਾ ਹੈ, ਝੂਠ ਨਾ ਬੋਲੋ, ਘੱਟੋ ਘੱਟ ਰੱਬ ਤੋਂ ਡਰੋ। ਕਿਹਦੇ ਕੋਲੇ ਜਾਓਗੇ ਕੱਲ ਨੂੰ ਮਰ ਕੇ? ਉਸੇ ਕੋਲੇ ਹੀ ਜਾਣਾ ਹੈ, ਘੱਟੋ ਘੱਟ ਝੂਠ ਤਾਂ ਨਾ ਬੋਲੋ।
ਪਹਿਲਾਂ ਤਾਂ ਮੈਨੂੰ ਐ ਦੱਸੋ ਮੰਮੀ, ਪਹਿਲਾਂ ਮੇਰਾ ਕਿੰਨਾ ਕੁ ਲਾਂਭਾ ਹੈਗਾ ਤੁਹਾਡੇ ਕੋਲੇ?
ਹਾਂ, ਫਿਰ ਮੇਰੀ ਧੀ ਦਾ ਵੀ ਕੀ ਹੈ? ਅੱਜ ਤੱਕ ਮੇਰੀ ਧੀ ਨੇ ਕੋਈ ਪਿੰਡ 'ਚ ਸਹੁੰ ਨਹੀਂ ਖਾਂਦਾ ਮੇਰੀ ਧੀ ਦੀ ਵੀ ਭਾਈ ਹਾਂ ਸਹੁਰੇ ਤੋਂ ਆਪ ਸੁਨੇਹਾ ਹੈਗਾ ਜਾਂ ਆਂਢ ਗੁਆਂਢ ਤੋਂ ਕਰਾਓ ਗੱਲ। ਇੱਕ ਦਿਨ ਮੇਰੀ ਧੀ ਤੁਹਾਡੇ ਮੂਹਰੇ ਬੋਲੀ ਹੋਵੇ ਆ ਫਿਰ ਚਾਣ ਚੱਕ ਮੇਰੀ ਧੀ ਨੇ ਕੀ ਕਰਤਾ? ਐਡਾ ਦਿਮਾਗ ਨਹੀਂ ਭਾਵੇਂ ਮੇਰੀ ਧੀ ਦਾ।
ਆ ਪਰ ਤੁਹਾਡੀ ਧੀ ਨੂੰ ਪੁੱਛ ਲੈ ਫਿਰ ਤਲਾਕ ਕਾਹਦੇ ਵਾਸਤੇ ਮੰਗਦੀ ਹੈ ਇਹ? ਇਹਨੂੰ ਕੀ ਨਹੀਂ ਮਿਲਦਾ ਘਰੇ?
ਭੈਣ ਜੀ, ਮੈਂ ਤੈਨੂੰ ਇਹ ਗੱਲ ਦੱਸਦੀ ਆ,
ਸਭ ਕੁਝ ਮਿਲਦਾ,
ਹਾਂ ਹਾਂ,
ਜਦੋਂ ਮੁੰਡਾ ਆ ਜਾਂਦਾਗਾ, ਆ ਕੇ ਬਾਹਰ ਚ ਖਾ ਗੇਟ ਡਾਉਂਦਾਗਾ, ਬਸ ਪੜਕ ਦੇਣੇ ਅੰਦਰ ਵਗ ਜਾਂਦੀ ਆ।
ਅੱਛਾ
ਨਾ ਇਹਨੂੰ ਕਿਤੇ ਰੋਟੀ, ਨਾ ਇਹਨੂੰ ਕਿਤੇ ਚਾਹ, ਆਖੂ ਕੀ ਚੱਕ ਲਾ, ਖਾ ਲਾ। ਇਹ ਕਾਹਦੇ ਵਾਸਤੇ ਲਿਆਂਦੀ ਆ?
ਅੱਛਾ,
ਸਾਰਾ ਦਿਨ ਲੜਦੀ ਹੈ ਮੈਨੂੰ।
ਹਾਂ
ਤੁਸੀਂ ਮੇਰੀ ਗੱਲ ਸੁਣ ਲਓ, ਇਹੋ ਜਿਹੇ ਸੰਸਕਾਰ ਨਹੀਂ ਮੈਂ ਮੇਰੀ ਧੀ ਨੂੰ ਦਿੱਤੇ ਵੀ ਤੂੰ ਰੋਟੀ ਨਾ ਫੜਾਈ। ਇਹ ਗੱਲ ਭੈਣ ਜੀ ਤੁਹਾਡੀ ਸਭ ਤੁਹਾਡੇ ਵੀ ਧੀਆਂ ਹੋਈਆਂ ਨੇ, ਜੇ ਤੁਹਾਡੀਆਂ ਧੀਆਂ ਆਏ ਔਖੀਆਂ ਤੁਹਾਨੂੰ ਫੇਰ ਪਤਾ ਲੱਗੇ।
ਭੈਣ ਜੀ, ਮੈਂ ਤਾਂ ਧੀ ਬਣਾ ਕੇ ਰੱਖੀ ਸੀ ਸਾਰੀ ਚੀਜ਼ ਇਹਨੂੰ ਖਾਣ ਨੂੰ, ਇਹਨੂੰ ਮੈਂ ਵਾਧੂ ਰੱਖਦੇ ਸੀ ਲੀੜਾ ਟਾਕੀ, ਤਾਂ ਇਹਦੀ ਰੀਝ ਪੂਰੀ ਕਰ ਦਿਆਂਗੇ।
ਨਾ ਨਾ ਨਾ, ਰਾਮ ਰਾਮ ਕਰ ਕਰੋ ਨਾ, ਵਿਆਹੀ ਨਹੀਂ ਇਸ ਘਰ ਚ ਕਰੋ ਨਾ
ਮੇਰੇ ਫਿਰ ਵਿਆਹੀ ਹੈ ਤਾਂ ਫੇਰ ਹੀ ਕਰਦੇ ਅਸੀਂ, ਫੇਰ ਹੀ ਕਰਦੇ ਅਸੀਂ।
ਉਹ ਚੱਲ ਇੱਕ ਮਿੰਟ, ਗੱਲ ਸੁਣ, ਤੂੰ ਐਵੇਂ ਕਿਉਂ ਕਿਉਂ ਰੌਲਾ ਪਾਇਆ?
ਕਿ ਪਾਈਏ ਨਾ ਰੌਲਾ।
ਉਹ ਚੁੱਪ ਚੁੱਪ ਕਰ ਜਾ ਤੂੰ।
ਐਡੇ ਐਡੇ ਇਲਜ਼ਾਮ ਮੇਰੀ ਧੀ ਤੇ, ਐਡੇ ਐਡੇ ਇਲਜ਼ਾਮ।
ਅਸੀਂ ਭੈਣ ਜੀ,
ਓ ਇੱਕ ਮਿੰਟ ਯਾਰ, ਹਲ ਓਏ
ਸਾਡੇ 'ਚ ਗਲਤੀ ਕੱਢੋ, ਆਪਦੀ ਧੀ 'ਚ ਗਲਤੀ ਨਾ ਕੱਢੋ।
ਹਾਂ,
ਇੱਕ ਮਿੰਟ, ਇੱਕ ਮਿੰਟ, ਚੁੱਪ ਕਰ ਜਾ ਤੂੰ, ਇੱਥੇ ਲੜਨਾ ਹੀ ਹੈ ਹੈ
ਤੁਸੀਂ ਮੇਰੀ ਗੱਲ ਸੁਣੋ ਜੀ,
ਲੜੀਏ ਨਾ। ਇਹ ਇਹ ਮੇਰੀ ਗੱਲ ਸੁਣ ਲਓ, ਮੈਂ ਅੱਜ ਤੱਕ ਭੈਣ ਜੀ ਦੇ ਮੂਹਰੇ ਨਹੀਂ, ਤੁਸੀਂ ਮੇਰੀ ਵੀ ਗੱਲ ਸੁਣ ਲਓ, ਤੁਸੀਂ ਇਹਨਾਂ ਦਾ ਡੱਕਾ ਨਾ ਸਿੱਟੋ।
ਬਸ ਫਿਰ ਬੋਲੀ ਨਾ ਤੂੰ, ਇੱਕ ਮਿੰਟ ਚੁੱਪ ਕਰ ਜਾ। ਤੈਨੂੰ ਮੈਂ ਕਹਿ ਤਾ ਮੈਂ, ਤੂੰ ਬਾਅਦ ਚ ਸੁਣੂ ਤੇਰੀ ਮੈਂ ਗੱਲ, ਤੂੰ ਬਾਤ ਚੁੱਪ ਕਰ ਜਾ।
ਚੱਲ ਠੀਕ ਹੈ, ਕਰੋ ਗੱਲ ਤੁਸੀਂ ਕਰੋ।
ਇੱਕ ਮਿੰਟ ਪੁੱਤ, ਮੈਂ ਦੇ ਪੁੱਤ ਆ। ਹੁਣ ਜਿਵੇਂ ਤੇਰੀ ਬੀਬੀ ਕਹਿੰਦੀ ਹੈ ਵੀ ਉਹ ਮੁੰਡਾ ਆਂਦਾ ਤੇ ਰੋਟੀ ਨਹੀਂ ਫੜਾਉਂਦੀ, ਇਹ ਨਹੀਂ ਕਰਦੀ, ਉਹ ਨਹੀਂ ਕਰਦੀ, ਗੱਲਾਂ ਸਹੀ ਹੈ?
ਬਾਪੂ, ਮੈਂ ਤੇਰੇ ਤੋਂ ਅੱਜ ਤੱਕ ਕਦੇ ਝੂਠ ਨਹੀਂ ਬੋਲਿਆ ਤੇ ਮੈਂ ਕਦੇ ਇਹੋ ਜਿਹਾ ਕੁਝ ਨਹੀਂ ਕੀਤਾ।
ਹਾਂ ਹਾਂ ਹਾਂ।
ਤੁਸੀਂ ਜਿਵੇਂ ਕਿਹਾ ਉਵੇਂ ਮੈਂ ਇਹਨਾਂ ਨੂੰ ਰੋਟੀ ਪਾਣੀ ਸਭ ਫੜਾਉਂਦੀ ਹਾਂ। ਸਗੋਂ ਦੀ ਇਹੀ ਮਹੀਨਾ ਮਹੀਨਾ ਬਾਹਰ ਰਹਿੰਦੇ ਨੇ ਤੇ ਆ ਕੇ ਘਰੇ ਮੈਨੂੰ ਬੁਲਾਉਂਦੇ ਨੇ।
ਨਹੀਂ ਚਲੋ, ਨਹੀਂ ਪੁੱਤ, ਚਲੋ ਮਹੀਨਾ ਬਾਹਰ ਆ ਤਾਂ ਚੱਲ ਕੋਈ ਨਹੀਂ, ਕੰਮ ਧੰਦੇ ਬੰਦਾ ਜ- ਇੱਕ ਮਿੰਟ ਸੁਣੋ, ਕੰਮ ਧੰਦੇ ਬੰਦਾ ਜਾਂਦਾ ਹੈ, ਉਦੋਂ ਦਸ ਦਿਨ ਮਹੀਨਾ ਲੱਗ ਜਾਂਦਾ ਹੈ, ਠੀਕ ਹੈ ਨਾ?
ਕੰਮ ਧੰਦੇ ਕਰਦੇ ਆ।
ਉਹ ਛੱਡ ਦਿਓ ਉਸ ਗੱਲ ਨੂੰ। ਹੁਣ ਜਿਹੜੀ ਗੱਲ ਇਹ ਕਹਿੰਦੇ ਵੀ ਇਹ ਕੰਮ ਨਹੀਂ ਕਰਦੀ, ਇਹਦਾ ਮਤਲਬ ਇਹੀ ਹੈ ਨਾ ਵੀ ਰੋਟੀ ਪਾਣੀ ਨਹੀਂ ਫੜਾਉਂਦੀ, ਇਹ ਨਹੀਂ ਕਰਦੀ, ਉਹ ਨਹੀਂ ਕਰਦੀ, ਇਹ ਗੱਲ ਸਹੀ ਹੈ?
ਬਾਪੂ, ਤੁਹਾਨੂੰ ਲੱਗਦਾ ਮੈਂ ਤਾਂ ਕੁਵਾਰੀ ਹੁੰਦੀ ਇੰਨਾ ਕੰਮ ਕਰਦੀ ਸੀ, ਮੈਂ ਇੱਥੇ ਕੰਮ ਨਾ ਕਰੂੰਗੀ?
ਹਾਂ ਹਾਂ ਭਾਈ ਦੱਸੋ।
ਨਾ ਇਹ ਫਿਰ ਉੱਥੇ ਹੀ
ਹੁਣ ਮੈਂ ਮੇਰੀ ਗੱਲ ਸੁਣ,
ਨਹੀਂ ਨਹੀਂ,
ਉੱਥੇ ਹੀ ਕੰਮ ਕਰਕੇ ਆ ਗਈ ਇਹ।
ਮਾਂ ਤੂੰ ਚੁੱਪ ਕਰ ਜਾ ਨਾ ਗੱਲ,
ਖੜ ਜਾ, ਖੜ ਜਾ, ਇਹ ਪੇਕੀ ਕੰਮ ਕਰਕੇ ਆ ਗਈ ਇੱਥੇ ਤਾਂ ਨਾ ਇਹ। ਜੇ ਮੈਂ ਆਖੂ ਭਾਈ ਚਾਹ ਦੀ ਘੁੱਟ ਬਣਾ ਦੇ, ਮੇਰਾ ਸਿਰ ਦੁਖੀ ਜਾਂਦਾ, ਚੱਲ ਮੈਂ ਗੋਲੀ ਪੁੜੀ ਲੈਣੀ ਆ, ਚਾਹ ਬਣਾਉਣੀ ਆ ਤੂੰ ਪੀ ਲੈ, ਮੇਰਾ ਤਾਂ ਤੇਜ਼ਾਬ ਬਣਿਆ ਪਿਆ।
ਚੁੱਪ ਕਰ।
ਜੇ ਮੈਂ ਰੋਟੀ ਨੂੰ ਕਹਿੰਦੀ ਆ, ਫਿਰ ਆਖੂਗੀ ਮੈਂ ਤਾਂ ਹਜੇ ਖਾਂਦੀ ਨਹੀਂ, ਤੂੰ ਲਾ ਲਾ ਜੇ ਖਾਣੀ ਹੈ ਤਾਂ ਨਾ।
ਨਾ ਭੈਣ ਜੀ ਮੇਰੀ ਗੱਲ ਸੁਣੋ,
ਫਿਰ
ਮੇਰੀ ਗੱਲ ਸੁਣ ਜੀ।
ਤੁਹਾਡੇ ਨੈਣ ਪ੍ਰਾਣ ਚੱਲਦੇ ਨੇ ਹਜੇ। ਆ ਮੇਰੀ ਨੂੰਹ ਦਾ ਮੈਂ ਸਾਰਾ ਦਿਨ ਮੂਹਰੇ ਕੰਮ ਕਰਦਾ, ਜੇ ਤੁਸੀਂ ਪਾਣੀ ਦਾ ਗਲਾਸ ਚੱਕ ਕੇ ਪੀ ਲਓਗੇ, ਘੁੱਟ ਚਾਹ ਦੀ ਜਾਨ ਤਾਂ ਨੀ ਨਿਕਲਦੀ ਹੁੰਦੀ ਬੰਦੇ ਦੇ, ਹਜੇ ਤਾਂ
ਉਹ ਮੰਮੀ ਤੁਸੀਂ ਕਰਦੇ
ਨਾ ਨਾ
ਨੈਣ ਪ੍ਰਾਣ ਚੱਲਦੇ ਨੇ।
ਹੋਵੋਗੇ ਇਹੋ ਜਿਹੀਆਂ ਗੱਲਾਂ, ਸਾਡੇ ਘਰੇ ਨਹੀਂ ਹੁੰਦੀਆਂ ਫਿਰ।
ਭੈਣ ਜੀ, ਫਿਰ ਅਸੀਂ ਕਾਹਦੇ ਖਾਤਰ ਲਿਆਂਦੀ ਇਹ?
ਹਾਂ,
ਅਸੀਂ ਕਿੰਨੇ ਕੁ ਜਣੇ ਅਸੀਂ ਮਾਂ ਪੁੱਤਾਂ, ਤੀਜੀ ਸਾਡੇ ਚ ਇਹ ਆ। ਅਸੀਂ ਇਹਦੀ ਚਿੜੀਆਂ ਦੇ ਦੁੱਧ ਲਿਆ ਲਿਆ ਜੱਗੇ ਹਾਂ, ਜਿਹੜੀ ਗੱਲ ਇਹ ਕਹਿੰਦੇ ਸੀ ਉਹ ਪੂਰੀ ਕਰਕੇ।
ਉਹ ਇੱਕ ਮਿੰਟ, ਇੱਕ ਮਿੰਟ, ਫੇਰ ਉੱਥੇ ਆ ਜਾਂਦੇ ਘੁੰਮ ਫਿਰ ਕੇ ਤੁਹਾਡੇ ਸੁਣੋ।
ਇਹਦਾ ਫੋਨ ਆਉਂਦਾ, ਮੈਂ ਨਹੀਂ ਚੱਕਦੀ ਕਮਲੀ ਦਾ। ਹਾਂ,
ਤੁਸੀਂ ਗੱਲ ਚੁੱਪ, ਗੱਲ ਸੁਣ ਮੇਰੀ, ਸੋਹਾ ਤੇ ਰੱਸਾ ਸਿਰੇ ਤੇ ਗੰਢ।
ਭਾਈ ਕਾਕੇ, ਓਏ ਕਾਕੇ, ਗੱਲ ਸੁਣ ਲੈ ਇੱਕ ਮਿੰਟ।
ਇਹ ਚਾਹ ਪਾਣੀ ਰੋਟੀ ਬਣਾਉਂਦੀ ਹੈ ਜਾਂ ਤੁਸੀਂ ਆਪ ਬਣਾ, ਤੂੰ ਬਣਾਉਣਾ? ਦੱਸ ਦੇ ਇੱਕ ਵਾਰ ਸਹੀ ਦੱਸੀ।
ਇਹੀ ਬਣਾਉਂਦਾ ਹੋਊਗਾ, ਮੇਰੀ ਧੀ ਤਾਂ ਬੈਠੀ ਹੁੰਦੀ, ਮੁੰਡਾ ਹੀ ਬਣਾਉਂਦਾ ਹੈ।
ਇੱਕ ਮਿੰਟ, ਓਏ ਫੇਰ ਬੋਲੀ ਦੇ ਵਿੱਚ ਸੁਣਦਾ
ਉਹ ਮੈਂ ਤਾਂ ਹੁਣ ਕੰਮ ਧੰਦਾ ਕਰਦਾ ਬਾਹਰ, ਮੈਂ ਤਾਂ ਜਾਣੀ ਆ।
ਹਾਂ,
ਜੇ ਮੈਂ ਘਰੇ ਵੜ ਜਾਂ ਤਾਂ ਕਿਚ ਕਿਚ ਕਰਦੀ ਆ, ਜਦੋਂ ਮੈਂ ਆਉਣਾ ਇਹ ਤਾਂ ਮੇਰੀ ਮਾਂ ਨਾਲ ਲੜਦੀ ਦੇਖਦਾ ਮੈਂ
ਤੇ ਤੇ ਤੋਂ ਚੁੱਪ ਨਹੀਂ ਆ ਜਾਂਦਾ।
ਹੋਰ ਤੇਰੀ ਮਾਂ ਚੰਗੀ ਹੈ, ਮੇਰੀ ਧੀ ਮਾੜੀ ਹੋ ਗਈ,
ਤਾਂ।
ਇਹਨੂੰ ਚੁੱਪ ਕਰਾ।
ਤੇਰੀ ਮਾਂ ਚੰਗੀ ਹੋ ਗਈ।
ਮਾਂ,
ਇੱਕ ਮਿੰਟ ਚੁੱਪ ਕਰ ਜਾ।
ਹਾਂ, ਇੰਨਾ ਨਹੀਂ ਪੱਖ ਲਈ ਜਾਂਦਾ, ਤੀਵੀਂ ਦੀ ਵੀ ਲੋੜ ਹੁੰਦੀ ਹੈ ਘਰ।
ਇਹਦੇ
ਅੱਛਾ ਦਸ ਦਿਨ ਦੀ ਮਾਂ ਬੈਠੀ ਰਹੂ।
ਆਪਦੀ ਨੂੰ ਵੀ ਸਮਝਾ ਲਾ, ਐਡੀ ਗਿੱਠ ਲਾ ਕੇ ਤੋਰਤੀ ਇੱਥੇ ਬੋਲਦੀ ਆ।
ਹਾਂ, ਸਮਝਾ ਕੇ ਤੋਰੀਏ, ਸਮਝਾ ਕੇ ਸੰਸਕਾਰ ਦੇ ਕੇ ਤੋਰੀਏ।
ਹਾਂ, ਮੈਨੂੰ ਤਾਂ ਤਲਾਕ ਚਾਹੀਦਾ ਯਾਰ, ਮੈਂ ਕਹਿੰਦਾ ਤੂੰ ਲੈ ਜਾ ਆਪਦੀ ਨੂੰ।
ਹੀ ਜਿੱਤੀ ਨਹੀਂ ਸੌ ਨਹੀਂ ਖਾਂਦਾ ਮੇਰੀ ਧੀ ਦੀ ਕੋਈ। ਕਿਉਂ ਨਹੀਂ ਆਈ? ਕਿਸੇ ਗੱਲ ਨਾਲ ਲੈ ਕੇ ਜਾਊਂਗੀ, ਕਿਸੇ ਗੱਲ ਨਾਲ ਆਈ ਨਹੀਂ ਲੈ ਕੇ ਜਾਂਦੀ।
ਉਹ ਤੂੰ ਵਗ ਜਾ, ਵਗ ਜਾ, ਹੁਣ ਤਾਂ ਮੈਂ ਤੈਨੂੰ
ਘਰ ਦੀ ਮਾਲਕਣ ਇਹ, ਘਰ ਦੀ ਅੱਧ ਦੀ ਮਾਲਕਣ ਹੈ, ਅੱਧ ਦੀ।
ਕਾਹਦੀ ਮਾਲਕਣ ਇਹ?
ਨਾ ਫਿਰ ਇਹਨੂੰ ਸਿਖਾਉਂਦੀ ਵੀ ਕੁਛ ਇਹਨੂੰ, ਇਹਨੂੰ ਸਿਖਾਉਂਦੀ ਵੀ ਤੂੰ ਮਾਲਕਣ ਤਾਂ ਬਣ ਗਈ।
ਕੌਣ? ਨਹੀਂ ਨਹੀਂ, ਬਥੇਰਾ ਕੁਛ ਸਿਖਾਇਆ ਤੇ ਤੇਰੇ ਵਰਗੀਆਂ ਨਾ ਬੇਲਾਇਕੀਆਂ ਨਾਲ ਮੇਰਾ ਬਾਹ ਪੈ ਗਿਆ, ਮਰ ਜਾਂਦੀ ਉਹਦੀ ਗੱਲ ਉੱਠਾ ਦੇ ਦਾਂਦੀ।
ਅਸੀਂ ਆਨੇ ਵੀ ਮਾਲਕਣੀ ਆ ਘਰ ਦੀ। ਹਾਂ, ਆ ਤੇ
ਤੇਰੇ ਤੇ ਮੂੰਹ ਨਾ ਦੇਖਣ ਦੀ ਤੇਰੇ ਵਰਗੀ ਦਾ ਮੈਂ।
ਆ ਤੇਰੇ ਲੱਛਣ ਹੁਣ ਘਰ ਬਸਾਉਣ ਦੇ, ਮੈਨੂੰ ਦੱਸੀ
ਹਾਂ,
ਨਾ ਤੇਰੇ ਘਰ
ਪਹਿਲਾਂ ਮੈਨੂੰ।
ਤੇਰੀ ਮਾਂ
ਬਸਾਉਣ ਦੇ ਲੱਛਣ
ਆਹ ਦੇਖ ਲੈ ਹੁਣ ਕਿਵੇਂ ਬੋਲਦੀ ਆ।
ਦੇ ਨਹੀਂ ਆ, ਤੇਰੀ ਮਾਂ ਦੇ ਨਹੀਂ, ਤੇਰੀ ਮਾਂ ਦੇ ਨਹੀਂ ਹੈਗੇ।
ਨਾ ਤੇਰੇ ਘਰ ਬਸਾਉਣ ਦੇ ਲੱਛਣ ਆ ਗਏ।
ਹਾਂ, ਤੇਰੀ ਮਾਂ ਦੇ ਨਹੀਂ।
ਜੇ ਹੁਣ ਆ ਗੱਲਾਂ ਨਾ, ਅੱਜ ਤੋਂ ਬਾਅਦ ਮੈਂ ਵੀ ਨਹੀਂ ਰੱਖਦਾ, ਲੈ ਜਾਓ ਆਪਦੀ ਨੂੰ।
ਹਾਂ, ਤੂੰ ਤੂੰ ਬੱਚੂ ਬੱਚੂ ਐਸੇ ਘਰ 'ਚ, ਐਸੇ ਘਰ 'ਚ ਬਸਾਊ, ਐਸੇ ਘਰ 'ਚ।
ਨਹੀਂ ਰੱਖਦਾ ਮੈਂ। ਕਾਹਦਾ ਬੱਚੂ? ਨਾ ਤਾਂ ਮੈਂ ਅੱਜ ਰੱਖਾਂ ਨਾ ਰੱਖਾਂ ਕੱਲ ਬਈ, ਆਪਦੇ ਲਈ ਜਾ ਤੂੰ।
ਕੌਣ ਹੈ ਤੂੰ? ਕੌਣ ਹੈ ਤੇ ਮਰ ਗਏ ਕੱਤੇ ਦੀ ਬਿਮਾਰੀ 'ਚ ਕੁੜੀਆਂ ਨੂੰ ਘਰੋਂ ਕੱਢਣ ਵਾਲੇ? ਐਸੇ ਘਰ 'ਚ ਬਸਾਊ, ਐਸੇ ਘਰ 'ਚ।
ਓਏ ਯਾਰ ਚੁੱਪ ਕਰ ਜਾ ਹੁਣ ਤੂੰ।
ਚੱਲ ਧੀਏ, ਚੱਲ ਅਦਾਲਤ ਚੱਲੀਏ ਦੋਵੇਂ
ਤੂੰ ਇੱਥੇ ਹੁਣ ਕਲੇਸ਼ ਕਰਨੀ
ਇਹਨੂੰ
ਮਾਵਾਂ ਧੀਆਂ।
ਆ?
ਇੱਕ ਮਿੰਟ,
ਨਾ ਸਾਡੇ ਨਾਲ ਹੁਣ ਤੂੰ ਲੜਾਈ ਕਰ ਲੈਣੀ ਆ ਤੂੰ?
ਨਾ ਹੁਣ ਕਲੇਸ਼ ਕਰਨੀ ਆ?
ਲੜਾਈ ਤੁਸੀਂ ਕਰਦੇ ਹੋ ਨਾ ਤਾਂ ਮੇਰੀ ਧੀ ਦੇ ਜਾਲੀ ਗੁੱਠੇ ਸਾਈਨ ਕਰਾਈ ਬੈਠੇ ਹੋ, ਨਾ ਇਹ ਤੁਸੀਂ ਉੱਤੋਂ ਦੀ ਪੈਂਦੇ ਹੋਗੇ।
ਇਹ ਇਹਨੂੰ ਚੁੱਪ ਕਰ, ਇਹਨੂੰ ਚੁੱਪ ਕਰ,
ਨਾ
ਨਾ ਤੂੰ ਲਿਆ ਬੰਦਾ, ਬੰਦਾ ਲੈ
ਇਹਨੂੰ ਚੁੱਪ ਕਰਾ ਇਹਨੂੰ।
ਨਾ ਨਾ
ਕੇ ਆ,
ਤੈਨੂੰ
ਨਾ ਤੂੰ ਮੇਰੀ ਗੱਲ ਸੁਣ,
ਓਏ ਹੁਣ
ਬੰਦਾ ਲੈ ਕੇ ਆ, ਅਗਵਾ ਲੈ ਕੇ ਆ।
ਨਾ ਤੂੰ ਮੇਰੀ ਗੱਲ
ਤੈਨੂੰ ਥੋੜਾ
ਹਾਂ, ਅਗਵਾ ਲੈ ਕੇ ਆ।
ਸੁਣ, ਨਾ ਮੇਰੀ ਗੱਲ ਸੁਣ। ਜਿਵੇਂ ਜਦੋਂ ਜਿਵੇਂ ਤੇਰੀ ਜੀਭ ਚੱਲਦੀ ਨਾ, ਐਂ ਤੇਰੀ ਧੀ ਦੀ ਜੀਭ ਚੱਲਦੀ ਆ।
ਨੀ ਤੇਰੀ ਚੱਲਦੇ ਚੰਗਾ ਲਾਦੀ।
ਜਿਵੇਂ ਤੇਰੀ ਜੀਭ ਤੇ ਗੁਲਾਮ ਨੀ, ਤੇਰੀ ਧੀ ਦੇ ਵੀ ਨੀਗਾ।
ਮੈਂ ਤਾਂ ਚਾਰ ਸਾਲ ਨਾ ਤੇਰੇ ਮੂਹਰੇ ਨੀਵੀਂ ਪਾ ਕੇ ਕੱਟ ਲਈ ਚਾਰ ਸਾਲ, ਪਰ ਅੱਜ ਤੂੰ ਮੈਂ ਮੂਹਰੇ ਬੋਲਣ ਲੱਗ ਗਈ।
ਆਹੋ, ਹਾਂ, ਲਾ ਲਈ ਮੂਹਰੇ ਬੋਲਣਾ, ਇਹਨੂੰ ਵੀ ਸਮਝਾ ਲਾ।
ਕੀ ਬੋਲਣਾ ਤੇ ਇਹ ਵੀ ਮੈਂ ਵਾਲਾ, ਇਹ ਵੀ ਐਂ ਬੋਲਦੀ ਹੈਗੀ ਹੈ।
ਆ ਤੇਰੀ ਮਾਂ ਨੂੰ ਸਮਝਾਣਾ, ਤੁਸੀਂ ਸਿਆਣੇ ਮਾਂ ਪੁੱਤ, ਮੈਂ ਤੈਨੂੰ ਪੁੱਤ ਬਣਾਇਆ ਤੇ ਪੁੱਤ, ਪਰ ਅੱਜ ਤੂੰ ਮੇਰਾ ਦੁਸ਼ਮਣ ਹੈ।
ਉਹ ਮੈਂ ਤੈਨੂੰ ਦੇਖੀ ਆ ਨਾ, ਤੈਨੂੰ ਬਣਾਉਣਾ ਨਹੀਂ ਆਇਆ,
ਹਾਂ,
ਹਾਂ,
ਤੈਨੂੰ ਬਣਾਉਣਾ ਨਹੀਂ ਆਇਆ ਪੁੱਤ, ਤੈਨੂੰ ਬਣਾਉਣਾ ਵੀ ਨਹੀਂ ਆਇਆ ਪੁੱਤ।
ਨਾ ਤੂੰ ਬੇ ਤੁਸੀਂ ਲਾਇਕ ਹੀ ਨਹੀਂ ਸਾਡੇ ਘਰ ਦੇ। ਮੈਂ ਕਿਹਾ ਤੂੰ ਬਣ ਵੀ ਨਹੀਂ ਸਕਦਾ,
ਇਹ ਨਹੀਂ ਲਾਇਕ, ਇਹ ਨਹੀਂ
ਹਾਂ, ਉਹ ਤੈਨੂੰ ਆਉਂਦੇ
ਤੂੰ
ਕੀ ਲਾਇਕ।
ਨਹੀਂ।
ਬਣ ਵੀ ਨਹੀਂ ਸਕਦਾ।
ਹਾਂ,
ਇਸ ਘਰ 'ਚ ਵਸਾਊ ਕੁੜੀ, ਇਸ ਘਰ 'ਚ ਜਿੱਥੇ ਮਰਜ਼ੀ ਲਾ ਦੇ
ਮੈਂ ਤਾਂ ਰੱਖਦਾ ਨਹੀਂ, ਤੂੰ ਜਾ
ਅੱਛਾ,
ਤੂੰ।
ਜਾ,
ਰੱਖਦੇ ਨਹੀਂ ਗੇ, ਇੱਥੇ ਰੱਖਦੇ ਨਹੀਂ। ਹੱਥ ਬੰਨੇ, ਲੈ ਜਾ ਇਹਨੂੰ।
ਹਾਂ ਹਾਂ,
ਜਾ ਜਾ,
ਆਹੋ, ਲੈ ਜਾ।
ਤੂੰ ਕੱਢਣ ਵਾਲੀ ਤੂੰ ਨਹੀਂ, ਇੱਕ ਪੇਸ਼ੀ ਨਹੀਂ ਚੱਲਣੀ, ਇੱਕ ਪੇਸ਼ੀ ਜਦੋਂ ਜੱਜ ਦੇ ਘਰ ਹੋ ਰਹੀ ਕੁੜੀ ਨੂੰ ਲੈ ਕੇ ਪੇਸ਼ ਹੈ।
ਆਹੋ, ਤੂੰ ਜਾ, ਜਾ ਕਰ ਦੇ ਜੱਜ ਦੇ, ਜੱਜ ਦੇ ਘਰ ਦੇ ਜਾ ਕੇ।
ਹਾਂ, ਵੱਡੀ ਆ ਗਈ
ਮਾਂ, ਇੱਕ ਮਿੰਟ ਚੁੱਪ ਕਰ ਜਾਓ।
ਹਾਂ, ਨਾ ਤੇਰੇ ਘਰ ਵਸਾਉਣ ਵਾਲੇ ਲੱਛਣ
ਤੇ
ਮਾਂ, ਬਸ
ਆ।
ਤੂੰ ਨਹੀਂ
ਕਰ।
ਹਾਂ,
ਵਸਾਉਂਦੀ, ਤੈਨੂੰ ਤੇਰੀ ਧੀ ਉੱਜੜੇ ਨੇ, ਤੈਨੂੰ ਫੇਰ ਪਤਾ ਲੱਗੇ ਵੀ ਮਾਂ ਪੜਦੀ ਆ ਕਿ
ਮਾਂ,
ਚੁੱਪ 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 ਚੁੱਪ
ਧੀ ਪੜਦੀ ਆ। ਮੈਂ ਬਥੇਰੀ ਚੁੱਪ ਹੋ ਕੇ ਹੁੰਦੀ
ਮਾਂ, ਮਾਂ,
ਚੁੱਪ।
ਹੁੰਦੀ ਮੈਂ
ਆ ਦੇਖ ਲਿਆ ਤੂੰ, ਤੂੰ ਕਰਾਉਣੀ
ਮਾਂ, ਤੈਨੂੰ ਮੇਰੀ ਸੌ।
ਦੇਖ ਲਿਆ ਆ ਕੁਛ ਕਰਾਉਣ ਨੂੰ ਆਂਦੀ ਸੀ
ਆ ਜਿਹੜਾ ਕੁਝ ਕਰਾਉਣੀ ਆ, ਆ ਦੇਖ ਲੈ ਤੂੰ।
ਓਏ ਇੱਕ ਮਿੰਟ, ਇੱਕ ਮਿੰਟ ਯਾਰ,
ਕਿ ਮੈਂ ਮੂੰਹ 'ਚ ਠੋਸੇ
ਬਸ ਵੀ ਘਰ ਤੇਰਾ
ਓਏ ਇੱਕ ਮਿੰਟ ਖੜ ਜੋ।
ਦਿੰਦੇ ਨੇ।
ਤੂੰ ਹੁਣ ਤੈਨੂੰ ਜੇ ਬੋਲੀ ਨਾ ਹਿਸਾਬ ਵਾਲੇ ਤੂੰ ਆਪਦਾ ਤੇ ਤੂੰ ਚੁੱਪ ਨਹੀਂ ਕਰਿਆ ਜਾਂਦਾ।
ਮਾਂ, ਚੁੱਪ ਕਰ ਜਾ।
ਨਾ, ਇਹ ਆ ਕੁਛ ਕਰਨ ਨੂੰ ਮੰਗਾਈ ਆ।
ਬੋਲਣਾ। ਇੱਕ ਮਿੰਟ, ਇੱਕ ਮਿੰਟ,
ਦੇ ਕਿੰਨਾ ਬੋਲਦੀ ਆ,
ਹਾਂ, ਦੇਖ ਲੈ।
ਮਾਂ, ਚੁੱਪ ਕਰ ਜਾ, ਬਹੁਤ ਹੋ ਗਿਆ।
ਬੋਲਦੀ ਆ।
ਹਾਂ, ਇਹ ਤਾਂ ਮੈਂ ਵੀ ਇਹਦਾ ਪਿਓ ਲੜਨ ਲੱਗ ਗਿਆ ਇਹਦੀ ਮਾਂ ਨਾਲ।
ਓਏ ਚੁੱਪ ਕਰ ਜਾ, ਚੁੱਪ ਕਰ ਜਾ।
ਮੈਂ ਤੈਨੂੰ ਕੀ ਕਹਿ ਕੇ ਲਈ ਸੀ ਵੀ ਅੱਜ ਮੈਂ ਬੋਲੂ।
ਤੈਨੂੰ ਮੈਂ ਤੈਨੂੰ ਮੈਂ ਕਿਹਾ ਬਕਵਾਸ ਨਾ ਕਰ, ਲੈਕਚਰ ਦੇਈ ਜਾਂਦੀ ਆ।
ਇੱਥੇ ਬੋਲਣੀ ਆਈ ਆ ਤੂੰ, ਹੋਰ ਕੀ ਕਰਨਾ ਆਈ ਆ?
ਦੇਖ ਕਾਕੀ ਗੱਲ ਸੁਣ ਲਓ,
ਆ ਨਹੀਂ ਬੁਲਾਈ ਜਾਂਦਾ, ਇਹਨੂੰ ਨਹੀਂ ਬੁਲਾਈ ਜਾਂਦਾ ਬੜੇ ਕੋਲੇ ਮਾਂ ਨੂੰ।
ਮਾਂ, ਬਾਪੂ ਦੀ ਸੁਣ ਲਓ।
ਸੁਣ ਲਓ ਮੇਰੀ।
ਹਾਂ, ਦੱਸੋ ਜੀ।
ਦੇਖੋ, ਅਸੀਂ ਤਾਂ ਆਏ ਸੀ ਵੀ ਭਾਈ ਸਾਨੂੰ ਜਦੋਂ ਪਤਾ ਲੱਗਿਆ ਵੀ ਭਾਈ ਆਹ ਗੱਲ ਇੱਥੋਂ ਤੱਕ ਆ ਗਈ, ਸਾਈਨਾਂ ਸੋਨਾ ਤੇ ਤੇਰੇ ਤਲਾਕ ਤਲੂਕ ਵਾਲੀ, ਠੀਕ ਹੈ ਨਾ?
ਹਾਂ ਜੀ,
ਜਵਾਕੜੀ ਹੈ, ਕੰਮ ਨਹੀਂ ਕਰਦੀ ਤਾਂ ਦੱਸੋ, ਜੇ ਕੋਈ ਹੋਰ ਦਿੱਕਤ ਹੈ ਪਹਿਲਾਂ ਉਹ ਦੱਸੋ, ਬਾਅਦ ਦੀਆਂ ਗੱਲਾਂ ਬਾਕੀ ਦਾ,
ਹੁਣ ਅਸੀਂ ਤਾਂ ਤੁਹਾਨੂੰ ਦੱਸਤੀ ਜਿਹੜੀ ਦਿੱਕਤ ਸੀਗੀ।
ਠੀਕ ਹੈ ਨਾ? ਇਹ ਦੇਖੋ ਹੁਣ ਇਹ ਕਹਿ ਰਹੀ ਵੀ ਮੈਂ ਸਾਰਾ ਕੁਝ ਕਰਦੀ ਹਾਂ, ਠੀਕ ਹੈ।
ਹਾਂ,
ਬਾਪੂ ਮੇਰੀ ਗੱਲ ਸੁਣ ਬੇਬੇ, ਰੱਖਣੀ ਮੈਂ ਨੇ, ਮੇਰੀ
ਪੁੱਛ ਲੈ ਜੇ ਕਰਦੀ ਆ। ਇਹ ਜਦੋਂ ਮੁੰਡਾ ਆਉਂਦਾਗਾ ਉਦੋਂ ਮੈਂ ਤਾਂ
ਇੱਕ ਮਿੰਟ,
ਮੇਰੀ ਚੱਲੂ ਰੱਖਣੀ ਮੈਂ ਨੇ। ਮੈਂ ਤਾਂ ਤੈਨੂੰ ਹੁਣ ਵੀ ਕਹਿੰਦਾ ਮੈਂ ਨਹੀਂ ਰੱਖਦਾ ਵੀ ਮੇਰੀ ਲੱਗ ਜਾ,
ਬੇ ਇਹ ਹਾਸੀ ਖੇਡੇ ਦੀਆਂ ਗੱਲਾਂ ਨੇ, ਬਗਾਨੀ ਧੀ
ਨਹੀਂ ਇਹ
ਨਹੀਂ ਰੱਖਦਾ ਮੈਂ।
ਛੱਡ ਕੇ ਨੱਕ ਨਾਲ ਜੀਭ ਲੱਗ ਜੂ ਤੇਰੀ, ਨੱਕ ਨਾਲ ਜੀਭ ਆ।
ਆ ਤੇਰੇ ਘਰ ਵਸਾਉਣ ਦੇ ਲੱਛਣ ਹੈ, ਆ ਆ
ਤੇਰੀ ਮਾਂ ਦੇ ਨਹੀਂ, ਤੇਰੀ
ਮਾਂ,
ਤੇਰੇ ਘਰ ਵਸਾਉਣ ਲੱਛਣ
ਮਾਂ ਦੇ ਨਹੀਂ ਹੈਗੇ, ਤੇਰੀ ਮਾਂ ਦੇ ਨਹੀਂ।
ਉਹ ਤੇਥੋਂ ਚੁੱਪ ਨਹੀਂ ਹੋਇਆ ਜਾਂਦਾ ਤੇਰੇ ਤੋਂ।
ਹਾਂ,
ਇੱਕ ਮਿੰਟ, ਕੋਈ ਮੇਰੀ ਵੀ ਤਾਂ ਸੁਣ ਲਓ,
ਇਹ ਨਾ ਮਾਵਾ ਘਰ ਪੱਟਦੀਆਂ ਹੁੰਦੀਆਂ ਮਾਵਾਂ।
ਤੈਂ
ਮੇਰੀ ਵੀ ਤਾਂ ਸੁਣ ਲਓ।
ਹਾਂ, ਮਾਵਾਂ ਘਰ ਪੱਟਦੀਆਂ ਧੀਆਂ ਦੇ।
ਪੱਟਣਾ, ਤੂੰ ਪੱਟ ਕੇ ਦੇਖ ਆਪਦੀ ਕੁੜੀ ਦਾ, ਪੱਟ ਤੂੰ ਆਪਦੀ
ਆਹੋ,
ਤਾਂ ਹੀ ਤਾਂ ਹੀ ਤਾਂ ਤੂੰ
ਦਾ, ਤੇਰੇ ਵਰਗੀਆਂ ਨੀ ਨੂੰਹਾਂ ਰੱਖ ਸਕਦੀਆਂ ਹੁੰਦੀਆਂ।
ਹਾਂ, ਮੈਂ ਨਹੀਂ ਰੱਖ ਸਕਦੀ
ਮੇਰਾ ਡੈਡੀ ਮੂਹਰੇ ਲਾ ਰੱਖਿਆ, ਇਹਨੂੰ ਤਾਂ ਬੋਲਣ ਨਹੀਂ ਦਿੰਦੀ ਤੂੰ, ਉੱਤੋਂ ਤੋਂ ਬੋਲਦੀ ਆ।
ਹਾਂ, ਤਾਂ ਹੀ ਨੀ ਮੈਂ ਤੇਰੀ ਮਾਂ ਨੇ ਤੇਰਾ ਮਾਰ ਹੀ ਦਿੱਤਾ, ਤੇਰੀ ਮਾਂ ਨੇ ਤੇਰਾ ਮਾਰ ਹੀ ਦਿੱਤਾ।
ਹਾਂ ਸਾਨੂੰ ਹੈ ਪਤਾ ਹੁੰਦਾ ਤੂੰ ਤਾਂ ਤੇਰੇ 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 ਮੈਂ ਬੂਹੇ ਪੈਰ ਨਹੀਂ ਪਾਉਂਦਾ ਸੀ ਬੂਹੇ,
ਮੈਂ ਰੱਖੀ ਦਾ ਬੈਠੀ ਆਂ, ਮੈਂ ਰੱਖੀ ਦਾ ਬੈਠੀ ਆਂ, ਤੇਰੀ ਮਾਂ ਨੇ ਤੇਰਾ ਮਾਰ ਹੀ ਦਿੱਤਾ।
ਮਾਂ,
ਜੇ ਮੈਨੂੰ ਹੈ ਪਤਾ ਹੁੰਦਾ
ਹਾਂ, ਤੇਰੀ ਮਾਂ ਨੇ ਤੇਰਾ ਮਾਰ ਹੀ ਦਿੱਤਾ।
ਨਾ। ਤੁਹਾਡੇ ਵੇਖ ਲੈ ਹੁੰਦੇ ਕੀ ਬੋਲੀ ਜਾਂਦੀ ਹੈ, ਤੁਸੀਂ ਸਮਝਾ ਲਓ ਇਹਨੂੰ।
ਤੇਰੇ ਮੈਂ ਬੂਹੇ ਪੈਰ ਨਹੀਂ ਪਾਉਂਦਾ ਬੂਹੇ, ਜੇ ਮੈਨੂੰ ਹੈ ਪਤਾ ਹੁੰਦਾ।
ਮੈਂ ਕਿਹਾ ਮੈਂ ਡੇਲੀ ਚੜਨ ਨਹੀਂ ਦਿੰਦੀ,
ਇਹਨੂੰ ਇੱਥੋਂ ਲੈ ਜਾ,
ਉਹ ਤੇਰੇ ਵੜਦਾ ਕੌਣ
ਡੇਲੀ ਚੜਨ ਨਹੀਂ ਦਿੰਦੀ।
ਕਰਦੀ ਇਹ।
ਹੈ? ਕੌਣ ਵੜਦਾ ਤੇਰੇ ਵੜਦਾ ਕੌਣ ਹੈ?
ਹਾਂ, ਮੈਂ ਤੈਨੂੰ ਬਾੜਦਾ ਕੌਣ ਹੈ? ਤੈਨੂੰ ਬਾੜਦੀ ਹੀ ਨਹੀਂ,
ਦਿੱਤਾ ਨੇ ਨੀ ਸਾਂਗਾ
ਉਹ ਤੂੰ ਵਗ ਜਾ ਇੱਥੋਂ, ਵਗ
ਇੱਕ
ਮੱਝਦਾ।
ਜਾ।
ਤੇਰਾ ਮੂੰਹ ਨਹੀਂ ਦੇਖ ਕੇ ਰਾਜੀ ਮੈਂ,
ਤੇਰੇ ਵੜਦਾ ਇਹਨੂੰ ਵੀ ਲੈ ਜਾ ਆਪਦੀ
ਹਾਂ,
ਇੱਕ ਤੈਨੂੰ ਧੀ ਇੱਥੇ ਇਸ ਘਰ 'ਚ ਵਸਾਊ, ਇਸ ਘਰ 'ਚ ਡਾਂਗ ਨਾਲ।
ਨੂੰ, ਤੂੰ ਇਹਨੂੰ ਵੀ ਲੈ ਜਾ। ਹਾਂ ਤੂੰ ਲੈ ਜਾ ਇਹਨੂੰ ਵੀ।
ਆ ਡਾਂਗ ਨਾਲ ਨਹੀਂ ਬਸਦੀ
ਹਾਂ, ਡਾਂਗ ਨਾਲ,
ਬਸਾਉਣ ਨੂੰ ਤੇ ਚੱਜ ਨਾਲ।
ਤੇਰੀ ਧੀ,
ਮੈਂ ਕਿਹਾ ਡਾਂਗ ਨਾਲ।
ਮਾਂ,
ਡਾਂਗ ਨਾਲ ਨਹੀਂ
ਹਾਂ
ਹਾਂ
ਬਸਦੀ ਤੇਰੀ ਧੀ।
ਇੱਕ ਮਿੰਟ, ਮੇਰੀ ਗੱਲ ਸੁਣੋਗੇ?
ਹਾਂ,
ਜਿਵੇਂ ਬੋਲਦੀ ਐ ਐਵੇਂ ਕੁੜੀ ਬੋਲਦੀ ਆ।
ਮੇਰੀ ਗੱਲ ਸੁਣੋਗੇ?
ਹਾਂ, ਕੁੜੀ ਵਾ ਤੂੰ ਨਹੀਂ ਬੋਲਦੀ, ਮੈਂ ਤੇਰੀ ਮਾਂ ਨਹੀਂ ਬੋਲਦੀ।
ਮੈਂ ਨਹੀਂ ਮਾਂ, ਤੈਨੂੰ ਮੇਰੀ ਸੌ, ਹੁਣ ਨਹੀਂ ਬੋਲਣਾ ਤੂੰ। ਜੇ ਤੂੰ ਬੋਲੀ ਫਿਰ ਤੂੰ ਉਹਦੀ ਕੁੜੀ ਦਾ ਮਰਿਆ ਹੋਇਆ ਮੂੰਹ ਦੇਖੇਂਗੀ।
ਚੱਲ ਕੋਈ ਨਾ, ਕਰ ਗੱਲ ਤੂੰ। ਹਾਂ,
ਮੇਰੀ ਇੱਕੋ ਹੀ ਗੱਲ ਹੈ, ਇਹਨਾਂ ਨੇ ਇਹ ਗੱਲ ਕਹੀ ਹੈ ਨਾ ਵੀ ਮੈਂ ਇਹਨੂੰ ਨਹੀਂ ਰੱਖਣਾ ਇੱਥੇ।
ਉਹ ਪਤਾ ਕੀ ਹੈ, ਇੱਕ ਮਿੰਟ ਪੁੱਤ ਗੱਲ ਸੁਣ ਲੈ, ਘਰ 'ਚ ਗੁੱਸੇ ਗਿੱਲੇ ਹੁੰਦੇ ਰਹਿੰਦੇ, ਠੀਕ ਹੈ ਭੈਣ ਜੀ, ਤੁਹਾਨੂੰ ਵੀ ਪਤਾ ਹੈ,
ਬਾਪੂ, ਇੱਕ ਮਿੰਟ ਮੇਰੀ ਗੱਲ ਸੁਣ ਲਓ। ਨਹੀਂ ਨਹੀਂ ਬਾਪੂ,
ਪਤਾ ਜੀ।
ਠੀਕ ਹੈ ਨਾ?
ਹਾਂ
ਇਹ ਜਵਾਕ ਹੈ, ਹੁਣ ਆਪਾਂ ਤਾਂ ਉਮਰ ਹੰਢਾਈ ਹੈ, ਠੀਕ ਹੈ ਨਾ?
ਹਾਂ ਹਾਂ,
ਚਲੋ ਕਿਸੇ ਵੇਲੇ ਇੱਕ ਵੇਲੇ ਕੋਈ ਇੰਨਾ ਗੁੱਸਾ ਗਿੱਲਾ ਹੋ ਵੀ ਜਾਂਦਾ, ਕੋਈ ਐਡੀ ਗੱਲ ਨਹੀਂ ਹੁੰਦੀ, ਠੀਕ ਹੈ ਨਾ? ਹੁਣ ਜੇ ਹੁਣ ਤੁਸੀਂ ਐਵੇਂ ਅੜੀ ਜਾਂਦੇ ਹੋ, ਮੈਂ ਤਾਂ ਰੱਖਣੀ ਨਹੀਂ, ਇਹ ਹੈ ਉਹ ਹੈ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਬਾਪੂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਨਾਂ ਨੇ ਕੀ ਕਿਹਾ? ਮੈਂ ਨਹੀਂ ਰੱਖਣੀ ਨਾ। ਮੇਰਾ ਵੀ ਇੱਕ ਫੈਸਲਾ ਸੁਣ ਲਓ ਫਿਰ।
ਉਹ ਨਹੀਂ ਪੁੱਤ, ਕੋਈ ਨਹੀਂ,
ਬਾਪੂ ਜੀ, ਇੱਕ ਮਿੰਟ।
ਆ ਸੁਣ ਲਓ ਕੁੜੀ ਦੀ ਗੱਲ, ਸੁਣ ਲਓ ਮਾੜੀ ਤੁਸੀਂ ਤੁਸੀਂ ਵੀ ਸੁਣ ਲਓ।
ਉਹ ਤੂੰ ਚੁੱਪ ਕਰ ਜਾ, ਚੁੱਪ, ਬਕਵਾਸ ਕਰੀ ਜਾਂਦੀ ਐ ਖਾਂ ਕੱਚ ਤੂੰ ਨਾ ਬੋਲੀ।
ਬੰਦਾ ਤਾਂ ਇਹਨੇ ਬੰਦਾ ਤਾਂ ਇਹਨੇ ਪਾਰ ਦੀ ਜੁੱਤੀ ਬਣਾ ਰੱਖਿਆ।
ਆ ਕੁੜੀ ਹੈਗੀ, ਮੈਂ ਗੱਲ ਕਰੋ,
ਤੂੰ ਬੇਬੇ ਚੁੱਪ ਕਰ ਜਾ,
ਹਾਂ,
ਤੂੰ ਚੁੱਪ ਕਰ,
ਤੂੰ
ਪਾਰ ਦੀ
ਤੈਂ ਫਾਹਾ ਦੇ ਕੇ
ਤੂੰ
ਜੁੱਤੀ ਨਹੀਂ ਬਣਾ ਰੱਖਿਆ।
ਮਾਰਤਾ,
ਚੁੱਪ ਕਰ ਜਾ ਨਾ, ਤੂੰ ਚੁੱਪ
ਉਹ ਤੂੰ
ਤੈਂ ਫਾਹਾ ਦੇ ਕੇ
ਕਰ ਜਾ,
ਚੁੱਪ ਕਰ ਜਾ
ਮਾਰਤਾ।
ਹਾਂ,
ਹੁਣ
ਹਾਂ,
ਤੂੰ ਚੁੱਪ ਕਰ ਜਾ।
ਨਾ ਇਹਨੂੰ ਕਾਹਦੇ ਵਾਸਤੇ ਲਿਆਈ ਸੀ ਤੂੰ?
ਓਏ ਇੱਥੇ ਕਲੇਸ਼ ਕਰਨ ਆਇਆ ਇਹ, ਕਿਹੜੇ ਘਰ ਵਸਾਉਣ ਆਇਆ? ਚੁੱਪ ਕਰ ਜਾ।
ਮਾਂ ਠੀਕ ਹੈ, ਮੈਂ ਭੱਜ ਜੂੰਗੀ ਇੱਥੋਂ। ਤੁਹਾਡੀ ਸਾਰੀ ਗੱਲ
ਜਾ ਭਾਈ, ਭਾਗ ਜਾ, ਭਾਗ ਜਾ, ਆੜੇ ਹੱਥ
ਕੋਈ ਨਾ, ਕੋਈ ਨਾ,
ਠੀਕ
ਬੰਨੇ ਭਾਗ ਜਾ।
ਲਿਆਉਂਗੀ।
ਹੈ।
ਹੂੰ,
ਅੱਧ ਦੇ ਦਿਓ ਮੈਨੂੰ ਇਸ ਘਰ ਚੋਂ।
ਹੱਥ ਕਦਾ।
ਅੱਧ ਕਾਹਦਾ ਦੱਸ?
ਹੂੰ ਅੱਧ ਕਾਹਦਾ? ਤੁਸੀਂ ਤਾਂ ਬਹੁਤ ਪੜ੍ਹੇ ਲਿਖੇ ਬਣਦੇ ਹੋ, ਬਾਕੀ ਚਲਾਕੀਆਂ ਤਾਂ ਤੁਹਾਨੂੰ ਮਾਂ ਪੁੱਤਾਂ ਨੂੰ ਬਥੇਰੀਆਂ ਆਉਂਦੀਆਂ ਨੇ। ਫਿਰ ਇਹ ਨਹੀਂ ਕਿਸੇ ਨੇ ਦੱਸਿਆ ਤੁਹਾਨੂੰ, ਕਾਨੂੰਨੀ ਤੌਰ ਤੇ ਜੇ ਆਪਾਂ ਆਪਣੀ ਘਰ ਵਾਲੀ ਤੋਂ ਤਲਾਕ ਲੈਂਦੇ ਆ ਤਾਂ ਉਹਦਾ ਉਹਦੇ ਘਰ 'ਚ ਅੱਧਾ ਹਿੱਸਾ ਬਣਦਾ, ਮਤਲਬ ਤੁਹਾਡੇ ਹਿੱਸੇ ਜਿੰਨਾ ਵੀ ਕੁਛ ਹੈ ਉਹ 'ਚੋਂ ਅੱਧੀ ਮਾਲਕਣ ਆ ਮੈਂ।
ਹਾਂ ਪੁੱਤ, ਫਿਰ ਕਾਨੂੰਨੀ ਕਾਰਵਾਈ ਤਾਂ ਹੈਗੀ ਐਵੇਂ।
ਹਾਂ ਬੇਬੇ ਸਹੀ ਗੱਲ ਹੈ।
ਸੱਚ ਕਿਹਾ ਮੇਰੀ ਧੀ ਨੇ, ਤਾਂ ਹੀ ਵਾਰ-ਵਾਰ ਮੈਂ ਕਹਿੰਦੀ ਤੀ ਵੀ ਮੇਰੀ ਧੀ ਐਸ ਘਰ 'ਚ ਵਸੂਗੀ।
ਦੇਖੋ ਭੈਣ ਜੀ, ਪੁਰਾਣੀਆਂ ਗੱਲਾਂ ਛੱਡੋ, ਗੁੱਸੇ ਗਿੱਲੇ 'ਚ ਸੌ ਕੁਛ ਕਿਹਾ ਜਾਂਦਾ, ਠੀਕ ਹੈ ਨਾ? ਸਿਆਣੇ ਬਣੋ, ਠੀਕ ਹੈ? ਇਹ ਵਿਆਹ ਕੇ ਆਈ ਹੈ, ਕੋਈ ਇਹ ਭੱਜ ਕੇ ਤਾਂ ਆਈ ਨਹੀਂ ਵੀ ਇੱਥੇ ਭਾਈ ਭੱਜ ਕੇ ਆ ਗਈ ਤੇ ਜਦੋਂ ਜੀ ਕੀਤਾ ਵੀ ਜਾ ਹੁਣ ਤੂੰ ਵਗ ਜਾ, ਅਸੀਂ ਨਹੀਂ ਰੱਖਦੇ। ਇਹ ਗੱਲਾਂ ਨਹੀਂ ਚੱਲਦੀਆਂ ਹੁੰਦੀਆਂ, ਠੀਕ ਹੈ ਨਾ?
ਹਾਂ ਠੀਕ ਆ ਜੀ, ਕੋਈ ਨਹੀਂ, ਅਸੀਂ ਕਿਹੜਾ ਇਹਨੂੰ ਤੋਰੀ ਜਾਂਦੇ ਆ ਜੀ।
ਠੀਕ ਹੈ।
ਡੈਡੀ,
ਹਾਂ
ਹਾਂ, ਜੇ ਹੁਣ ਤੁਸੀਂ ਗੱਲ ਕਰਦੇ ਹੋ ਵੀ ਮੈਂ ਨਹੀਂ ਨਹੀਂ ਕਾਕਾ, ਗੱਲ ਸੁਣ ਲੈ, ਜੇ ਜੇ ਤੂੰ ਹੁਣ ਕਾਕਾ ਇਹ ਗੱਲਾਂ ਕਰਦਾ ਵੀ ਲੈ ਜਾਓ ਇਹਨੂੰ, ਮੈਂ ਤਾਂ ਇੱਥੇ ਰੱਖਦਾ ਨਹੀਂ, ਇਹ ਨਹੀਂ ਕਰਦਾ, ਤਾਂ ਫਿਰ ਕੋਰਟ ਕਚਹਿਰੀਆਂ ਪਿਆ, ਤੁਹਾਨੂੰ ਪਤਾ ਕੋਰਟ ਕਚਹਿਰੀਆਂ 'ਚ ਬੰਦਾ ਪੱਟਿਆ ਜਾਂਦਾ,
ਮੈਂ ਨਾ ਜੀ ਤੋਰਨ ਲੱਗਿਆਗਾ ਤਾਂ ਐਵੇਂ ਮਾਰੀ ਦੇ ਕਮਲੀ ਜੀ।
ਹਾਂ ਠੀਕ ਆ ਜੀ, ਇਹ ਤਾਂ ਹਾਂ।
ਠੀਕ ਹੈ ਨਾ? ਇਸ ਕਰਕੇ ਸਿਆਣੇ ਬਣੋ ਤੇ ਜੇ ਤੁਹਾਨੂੰ ਬਾਹਲਾ ਹੀ ਹੈ, ਅਸੀਂ ਆਪਦੀ ਕੁੜੀ ਆਪਦੇ ਘਰੇ ਲੈ ਕੇ ਬਾਕੀ ਜਿਹੜੀ ਕਾਰਵਾਈ ਹੋਈ ਫਿਰ ਕਰਾਂਗੇ।
ਹੁਣ ਉਹ ਉਹ ਰਾਇ ਕਰ ਲੈਣ ਹਨਾ, ਹੁਣ ਇਹਨਾਂ ਨੂੰ ਉਹ ਵੀ ਪੁੱਛ ਲਵੇ, ਰਾਇ ਕਰ ਲੈਣ। ਹੂੰ
ਨਾ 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 ਜੀ, ਕਾਹਨੂੰ?
ਉਹ ਡੈਡੀ, ਅਸੀਂ ਤਾਂ ਸਿਆਣੇ ਬਹੁਤ ਆ, ਆ ਮੰਮੀ ਐਵੇਂ ਆਪਦੀ ਤਾਂ ਮਾਰੀ ਜਾਂਦੀ ਆ,
ਨਾ ਕੋਈ ਨਹੀਂ, ਤੁਸੀਂ ਇਹਨੂੰ ਸਮਝਾ
ਹਾਂ,
ਆਪਦੇ ਕਲੇਸ਼ ਕਰਨੇ ਨੇ।
ਦਿਓ ਕੁੜੀ ਨੂੰ, ਕੋਈ ਨਹੀਂ ਅਸੀਂ ਆਏ ਥੋੜਾ।
ਤੁਸੀਂ ਮੰਮੀ ਨੂੰ ਛੱਡੋ, ਤੁਸੀਂ ਮੰਮੀ ਨੇ ਰਹਿਣਾ ਕਿ ਕੁੜੀ ਨੇ ਰਹਿਣਾ ਘਰੇ?
ਅਸੀਂ ਕਿਹੜਾ ਇਹ ਤੋਰਨ ਵਾਸਤੇ ਵਿਆਹੀ ਹੈ ਜੀ, ਸੁੱਖ ਨਾਲ ਦੇ ਘਰੇ ਬਸੇ ਰਸੇ।
ਚੱਲ ਬੇਬੇ ਆ ਜਾ, ਦੇਖਦੇ ਆ ਚਾਹ ਚੂਹ ਦਾ।
ਲੈ ਚਾਹ ਤੂੰ ਬਣਾਉਣੇ ਹੈਗੇ।
ਦੇਖ ਬਹਿ ਗਏ ਨਾ ਨਾਲ ਦੀ ਨਾਲ ਪਾਣੀ 'ਚ। ਮੈਂ ਵੀ ਤੈਨੂੰ ਐਂ ਅਜੱਕ ਕੇ ਬੋਲੀ ਤੀ, ਐਂ ਨਾ ਕਹੀ ਵੀ ਮੇਰੀ ਸੱਸ ਮੂਹਰੇ ਇੰਨਾ ਬੋਲ ਦਿੱਤੀ ਮੇਰੇ ਸਹੁਰੇ। ਤੈਨੂੰ ਪਤਾ ਹੈ ਜਦੋਂ ਧੀ ਦੁਖੀ ਹੁੰਦੀ ਨਾ, ਕੁਲ ਦੁਖੀ ਹੁੰਦੀ ਹੈ।
ਉਹ ਦੁਖੀ ਤਾਂ ਹੁੰਦੀ ਹੈ, ਕੋਈ ਬੋਲਣ ਦਾ ਤਰੀਕਾ ਵੀ ਹੁੰਦਾ ਹੈ, ਕੋਈ ਲਿਮਟ ਵੀ ਹੁੰਦੀ ਹੈ।
ਨਾ ਉਹ ਕਿਵੇਂ ਕਹਿੰਦੀ ਤੀ ਬੰਦਾ ਮੂਹਰੇ ਜੁੱਤੀ ਬਣਾ ਰੱਖਿਆ, ਫਿਰ ਕਹਾਣਾ ਵੀ ਮੈਂ ਕਹਿਤਾ ਵੀ ਤੈਂ ਆਪਦਾ ਮਾਰਤਾ।
ਹਾਂ, ਜੋ ਲੱਗੀ ਪੌਣੇ ਘੰਟੇ ਦਾ ਲੈਕਚਰ ਝਾੜ ਕੇ ਰੱਖਤਾ ਤੂੰ।
ਹਾਂ ਹਾਂ, ਹਟਦੀ ਵੀ ਨਹੀਂ ਤੀ ਉਹ।
ਮਾਂ।
ਤੂੰ ਕੁੜੀ ਦਾ ਘਰ ਵਸਾਣਾ ਹੀ ਹੈ ਪੱਟਣ ਆਈ ਸੀ?
ਹੂੰ, ਪੱਟਣ ਚ ਪੱਟੀ ਤਾਂ ਉਹ ਤੀ ਹਲੇ ਕੁੜ, ਮੈਨੂੰ ਤਾਂ ਲੱਗਦਾ ਇਹ ਵੀ ਕਿਤੇ ਊਂ ਨਾ ਕੁੜਮਣੀ ਨਾਲ ਟੱਕਰ ਹੋਵੇ।
ਕਿਹੜਾ ਕਹੂੰ ਮੌਤ ਨੂੰ ਮਾਸੀ ਨੀ ਪਾਲੂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਬਬਲ? Why are you ਪਰੇਸ਼ਾਨ?
ਯਾਰ ਤੂੰ
ਸਰਦਾਰ Babul Singh, why are you ਪਰੇਸ਼ਾਨ ਸਰ?
ਚੁੱਪ ਕਰੇਗਾ?
ਆ ਦੱਸੋ ਦੱਸੋ ਜੀ, ਦੱਸੋ।
ਮੈਂ ਉਹਨੂੰ ਮਿਲ ਕੇ ਆਇਆ ਸੀ ਕੁੜੀ ਨੂੰ।
ਕੱਲੇ ਕੱਲੇ?
ਬਕਵਾਸ ਨਹੀਂ ਕਰਨੀ।
ਸੌਰੀ, ਦੱਸਿਓ ਫਿਰ ਕੀ ਹੋਇਆ?
ਮੈਂ ਮਿਲਿਆ ਆਇਆ ਸੀ ਉਹਨੂੰ।
ਹਾਂ,
ਬਸ ਬਹੁਤ ਗੱਲਾਂ ਸੁਣਾਈਆਂ ਉਹਨੇ ਮੈਨੂੰ। ਉਹ ਤਾਂ ਬੋਲਣ ਦਾ ਚੱਜ ਹੀ ਹੈ ਨਹੀਂ।
ਤੁਸੀਂ ਕੁੜੀ ਤੋਂ ਗੱਲਾਂ ਸੁਣਿਆ ਏ?
ਸੁਣਨੀਆਂ ਪਈਆਂ ਜਦੋਂ ਖੜਾ ਬਾਜ਼ਾਰ 'ਚ ਸੀ। ਮੈਂ ਕਿਹਾ ਚੱਲ ਹੁਣ ਕੀ ਕਹਿਣਾ ਕੀ ਕਹਿਣਾ।
ਹੂੰ।
ਕੇਰਾ ਤੇ ਮੇਰਾ ਜੀ ਕੀਤਾ ਸੀਗਾ ਮੈਂ ਇਹਨੂੰ ਭੜਕਾ ਦਿਆਂ, ਪਰ ਫਿਰ ਮੈਂ ਆਖਿਆ ਨਹੀਂ, ਇੱਕ ਵਾਰੀ ਤਾਂ ਮੈਂ ਕਰ ਲਈ ਸੀ ਸਿੱਧੀ। ਮੈਂ ਕਿਹਾ ਦੇਖ ਲੈ ਕੁੜੀਏ, ਜੇ ਤੂੰ ਮੇਰੇ ਮੁੰਡੇ ਦਾ ਪਿੱਛਾ ਨਾ ਛੱਡਿਆ ਤਾਂ ਸ-
ਸੌਰੀ, ਦੱਸੋ ਜੀ। ਪਿੱਛਾ ਨਾ ਛੱਡਿਆ, ਅੱਗੇ ਦੱਸੋ।
ਯਾਰ ਬੋਲਣ ਤਾਂ ਦੇ ਦੇ।
ਸੌਰੀ ਜੀ, ਦੱਸਿਓ ਜੀ।
ਤੂੰ ਛੱਡੋ ਗੱਲ ਨੂੰ।
ਹੂੰ।
ਬਸ ਗੱਲ ਸਿੱਧੀ ਇਹ ਹੈ ਵੀ ਉਹ ਕੁੜੀ ਨੇ ਮੇਰੀ ਕੀਤੀ ਹੈ ਬੇਇੱਜ਼ਤੀ ਤੇ ਮੈਂ ਉਸ ਕੁੜੀ ਨੂੰ ਜਿਉਂਦਾ ਛੱਡਣਾ ਨਾ, ਮੈਂ ਇਹ ਬਰਦਾਸ਼ਤ ਕਰ ਸਕਦਾ ਉਹ ਮੇਰੇ ਮੁੰਡੇ ਦੇ ਮਗਰ।
ਹਾਂ।
ਬਸ ਕੁੜੀ ਨੂੰ ਮਾਰ ਦੇ ਜਾਨੋਂ ਬਸ।
ਹੂੰ।
ਹਾਂ ਹੂੰ
ਮੈਂ ਓ ਯੈਸ, ਮੇਰਾ ਜ਼ਿੰਦਗੀ ਦਾ ਪਹਿਲਾ ਕੇਸ। ਸਰਦਾਰ ਬਬਲ ਸਿੰਘ ਦੀ ਜੈ ਹੋ।
ਉਹ ਕੁੜੀ ਨੂੰ ਮਾਰ ਦੇ।
ਹਾਂਜੀ,
ਬਸ ਉਹਦੇ ਮੱਥੇ 'ਚ ਗੋਲੀ ਮਾਰ, ਮੈਂ ਦੱਸਾਂ।
ਸਿੱਧੀ ਇੱਥੇ।
ਹਾਂ।
ਪਰ ਇੱਕ ਪ੍ਰੋਬਲਮ ਹੈ ਸਰ।
ਕੀ ਪ੍ਰੋਬਲਮ ਹੈ?
ਮੇਰੇ ਕੋਲ ਬੰਦੂਕ ਹੈ ਨਹੀਂ।
ਅ ਤੁਸੀਂ ਮੈਨੂੰ ਪੈਸੇ ਦੇ ਦਿਓ ਸੁਪਾਰੀ ਦੇ, ਤੇ ਮੈਂ ਬੰਦੂਕ ਆਪੇ ਕਰ ਲੂੰਗਾ ਆਪਦੇ ਰੇਂਜ।
ਮੈਨੂੰ ਤਾਂ ਇਹ ਗੱਲ ਸਮ
ਉਹ ਮੇਰੀ ਟੈਨਸ਼ਨ ਹੈ ਨਾ, ਮੈਂ ਕਿਵੇਂ ਗੋਲੀ ਮਾਰਨੀ ਹੈ। ਬਸ ਤੁਸੀਂ ਛੱਡ ਦਿਓ, ਜੱਗਾ ਆਪੇ ਦਿਮਾਗ 'ਚ ਠਾ, ਸਮਝ ਰਹੇ ਹੋ ਗੱਲ?
ਮੈਨੂੰ ਤਾਂ ਸਮਝ ਨਹੀਂ ਲੱਗੀ ਕਿ ਮੈਂ ਤੇਰੇ ਨਾਲ ਡੀਲ ਕਿਹੜੇ ਵੇਲਿਆਂ 'ਚ ਫਿਰ ਕਰ ਕਰ ਲਈ ਯਾਰ।
ਦੁਪਹਿਰੇ ਜੀ ਵੇਲੇ।
ਆਹ ਫੜ। ਇਹ ਲੱਖ ਰੁਪਈਆ, ਠੀਕ ਹੈ?
ਠੀਕ ਹੈ।
ਇਹ ਲੱਖ ਰੁਪਈਆ, ਲੱਖ ਰੁਪਈਆ ਤੈਨੂੰ ਮਿਲੂਗਾ ਕੰਮ ਹੋਣ ਦੇ ਬਾਅਦ।
ਹੂੰ। ਜਦੋਂ ਮੈਂ ਗੋਲੀ ਕਰ ਸਿੱਧੀ ਇੱਥੇ।
ਮੱਥੇ 'ਚ ਗੋਲੀ ਮਾਰੀ ਹਾਂ, ਠੀਕ ਹੈ ਨਾ? ਇਹਦੀ ਭਾਵੇਂ ਤੂੰ ਬੰਦੂਕ ਖਰੀਦ, ਭਾਵੇਂ ਤੋਪ ਖਰੀਦ, ਭਾਵੇਂ ਜੋ ਮਰਜ਼ੀ ਖਰੀਦ, ਪਰ ਮੈਨੂੰ ਮਰੀ ਹੋਈ ਮਿਲਣੀ ਚਾਹੀਦੀ।
ਹੂੰ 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 ਛੁਰੀ ਨਾ ਮਾਰਦਾ ਕਿ ਸਿੱਧੀ ਗੋਲੀ ਤੇ ਗਰਾਰੀ ਹੈ?
ਐਨਕ ਚੱਕ ਲੈ, ਅੱਖਾਂ ਤੇ ਲਾ ਲਾ।
ਹੂੰ।
ਮੇਰੇ ਗਿਆਰਾਂ ਨੰਬਰ ਦਾ ਪਾਇਆ ਹੋਇਆ ਖੱਲਾ ਪੈਰਾਂ 'ਚ, ਠੀਕ ਹੈ? ਇਹ ਘਰੇ ਜਾ ਕੇ ਗਿਣੀ।
ਸੌਰੀ ਸੌਰੀ ਸੌਰੀ।
ਇੱਥੇ ਹੋ ਜਾ, ਭੱਜ ਇੱਥੇ ਨਾਲ, ਟਾਈਮ ਸਿਰ ਵਗ ਜਾ। ਮੈਂ ਕਿਹਾ
ਸਤਿ ਸ਼੍ਰੀ ਅਕਾਲ ਜੀ, ਪਹਿਲਾ ਕੇਸ ਡਨ। ਯੋ ਵੂ ਆ ਯੋ ਚਿਕ ਚੱਕ ਚੱਕ ਠਾ ਠਾ ਠਾ।
ਪਤਾ ਨਹੀਂ ਇਹ ਕਰ ਪਾਊਗਾ ਕਿ ਨਹੀਂ ਯਾਰ, ਪਰ ਮੈਂ ਵੀ ਕੀ ਕਰਾਂ, ਮੈਨੂੰ ਵੀ ਤਾਂ ਇਕੱਲਾ ਅਖੀਰੀ ਬੰਦਾ ਆਹੀ ਮਿਲਿਆ। ਜੇ ਕੋਈ ਹੋਰ ਚੱਜ ਦਾ ਢੰਗ ਦਾ ਕੋਈ ਬੰਦਾ ਮਿਲ ਜਾਂਦਾ ਨਾ, ਤਾਂ ਮੈਂ ਉਹਦੇ ਤੋਂ ਉਹਦੇ ਤੋਂ ਇਹ ਕੰਮ ਕਰਵਾ ਦਿੰਦਾ। ਹੁਣ ਸਮਝ ਨਹੀਂ ਲੱਗਦੀ ਇਹ ਨਮੂਨਾ ਜਿਹਾ ਕੰਮ ਕਰੂਗਾ ਵੀ ਕਿ ਨਹੀਂ ਕਰੂਗਾ। ਚਲ ਦੇਖਦੇ ਹਾਂ ਫਿਰ।
ਆ ਜਾ ਭੈਣੇ।
ਦੇਖਣ ਦਾ ਕਰਮਾਂ ਚ ਤਾਂ ਉਹਦੇ ਭਕਾਈ ਲਿਖੀ ਐ, ਨਾਲੇ ਲਿਖੀ ਐ ਤੇਰੇ।
ਹਾਏ ਹਾਏ,
ਆਏ ਹੇ ਰੱਬਾ, ਕੋਈ ਨਹੀਂ।
ਮੈਨੂੰ ਤਾਂ ਐ ਸੀ ਬੜੇ ਚਾਅ ਨਾਲ ਗਈ ਸੀ ਹੈ ਵੀ ਚੱਲ ਅੱਜ ਮਿਲ ਜੂਗੀ ਹੈ।
ਹੋਰ
ਚੱਲ ਉਹ ਆਏ ਐ ਵੀ ਆਪਾਂ ਨੂੰ ਟਿਕਾਣਾ ਪਤਾ ਲੱਗ ਗਿਆ ਹਨਾ ਸਾਰਾ।
ਹਾਂ ਲੈ ਹੋਰ ਹੁਣ ਓਹੋ ਆਪਦੇ ਸ਼ਹਿਰ 'ਚ ਹੀ ਐ, ਕੋਈ ਨਹੀਂ ਪਤਾ ਲੱਗ ਜਾਂਦਾ ਹੁੰਦਾ, ਏਡੀ ਕੋਈ ਗੱਲ ਨਹੀਂ ਹੁੰਦੀਗੀ।
ਹਾਂ ਵੀ ਪਤਾ ਲੱਗ ਗਿਆ। ਚੱਲ ਹੁਣ ਐ ਸੋਚਦੀ ਐ ਵੀ ਉਹ ਗਈ ਕਿੱਥੇ ਹੋਊਗੀ। ਘਰ ਨੂੰ ਵੀ ਬਾਹਰ ਲੱਗਿਆ ਪਿਆ ਸੀ, ਘਰੇ ਵੀ ਨੀ ਕੋਈ ਦਿਸਿਆ ਮੈਨੂੰ।
ਦੇਖ ਜੇ ਤਾਂ ਜਵਾਕੜੀ ਪੜਦੀ ਐ, ਸਕੂਲ ਸਕਾਲ ਗਈ ਹੋਣੀ ਆ ਟਾਈਮ, ਆਪ ਕਿਤੇ ਕੰਮ ਧੰਦੇ ਲੱਗੀ ਹੋਣੀ ਐ, ਹੋਰ ਉਹਨੇ ਕਿੱਥੇ ਜਾਣਾ ਹੈਗਾ?
ਹਾਂ
ਕੋਈ ਰਿਸ਼ਤੇਦਾਰੀ 'ਚ ਉਹ ਨਹੀਂ ਜਾ ਸਕਦੀਗੀ ਹੈ, ਕੰਮ 'ਚ ਹੀ ਲੱਗ ਰੁੱਝੀ ਹੋਈ ਐ ਭੈਣੇ।
ਹਾਂ ਹਨਾ।
ਆਥਣ ਨੂੰ ਉਹਨੂੰ ਫਿਕਰ ਐ ਵੀ ਖਾਣਾ ਹੈਗਾ, ਢਿੱਡ ਭਰਨਾ ਹੈ।
ਚੱਲ ਹੁਣ ਤਾਂ ਉਹਨਾਂ ਨੇ ਵੀ ਕਹਿਤਾ, ਦਿਖਾਤਾ ਸਾਰਾ ਕੁਛ ਆਪਾਂ ਨੂੰ, ਤੇ ਹੁਣ ਆਪਾਂ ਕਦੋਂ ਮਰਜ਼ੀ ਵਗ ਚੱਲੀਏ।
ਕੋਈ ਨੀ ਐਂ ਕਰ ਲਾਂਗੇ, ਚੱਲਾਂਗੇ ਬਈ।
ਆਥਣੇ ਜੇ ਵਗ ਚੱਲਾਂਗੇ ਤਾਂ ਵਗ ਚੱਲਾਂਗੇ ਆਪਾਂ ਹਨਾ।
ਹੁਣ ਹੁਣ ਨਾ ਗੱਲ ਦਾ ਪਿੱਛਾ ਮੈਂ ਤਾਂ ਛੱਡਦੀ ਨਹੀਂ, ਹੁਣ ਤੈਨੂੰ ਵੀ ਦੱਸਦਾ।
ਹਾਂ ਹਮ। ਨਾ ਨਾ, ਮੈਂ ਹੁਣ ਕਿੱਥੋਂ ਛੱਡਦੀ ਆ ਹੁਣ।
ਹਾਂ ਜਦੋਂ ਐਂ ਦੇਖ ਲਈ, ਜਦੋਂ ਆਪਣੇ ਘਰੇ ਲੈ ਆਏ ਨਾ, ਤੇਰਾ ਵੀ ਮਨ ਵਧੂਗਾ, ਨਾਲੇ ਮਨ ਟਿਕਾਣੇ ਆ ਜਾਂਦਾ ਧੀ ਪੁੱਤ ਵੱਲੋਂ।
ਚੱਲ ਨਾਲੇ ਹੁਣ ਮੈਂ ਕਹਿੰਦੀ ਆ, ਹੁਣ ਮੈਨੂੰ ਤੇਰਾ ਬਹਾਨਾ ਹੋ ਜੂ ਵੀ ਭਾਈ ਮੈਂ ਤਾਂ ਜਾਂਦੀ ਨਹੀਂ ਆ, ਤੇਰੀ ਮਾਸੀ ਵਾਲਾ ਧੱਕਾ ਕਰਨ ਲੱਗ ਗਈ ਤੇ ਇਹ ਕਹਿੰਦੀ ਚੱਲ ਚੱਲ, ਇਹ ਬਾਗੀ ਤਾਂ ਅਸੀਂ ਮਨਿੰਦਰ ਨੂੰ ਮਿਲ ਆਈਆਂ ਹੈ, ਤੇਰਾ ਬਹਾਨਾ ਹੋ ਜੂ।
ਬਸ ਹਾਂ ਬਸ ਮੇਰਾ ਹੀ ਲਾ ਦੀ ਬਸ ਤੂੰ, ਮੈਂ ਕਿਹੜਾ ਡਰਦੀ ਆ, ਨਾਲੇ ਤੈਨੂੰ ਪਤਾ ਖਿੱਚਦੇ ਨਹੀਂ ਹੁੰਨੀ ਆ ਮੈਂ ਤਾਂ, ਅਗਲਾ ਜੇ ਕੋਈ ਬੋਲੇ ਹਾਂ।
ਹਾਂ ਤਾਂ ਹੀ ਤਾਂ ਮੈਂ ਕਹਿੰਦੀ ਆ, ਹੁਣ ਕੱਲੀ ਉਹਨਾਂ ਨੂੰ ਪਤਾ ਵੀ ਕੱਲੀ ਤਾਂ ਮਾਮੀ ਕਿਤੇ ਜਾ ਨਹੀਂ ਸਕਦੀ, ਤੇ ਮੈਨੂੰ ਹੁਣ ਲਾਰੇ ਲੱਪੇ ਜੇ ਲਾਈ ਜਾਂਦਾ।
ਹਾਂ ਪਤਾ ਹੈ
ਤੇ ਉਹਦੀ ਮਾਂ ਹੈ ਤਾਂ ਕਹਿ ਦਿੰਦੀ ਹੈ, ਲੈ ਕੀ ਕਰਾਉਣਾ ਹੈ ਤੂੰ, ਕੀ ਕਰਾਉਣਾ ਹੈ?
ਨਾ ਲਾਰੇ ਲੱਪੇ, ਹੁਣ ਤੂੰ ਆਪ ਹੀ ਸਮਝਦਾ ਨਾ, ਤੇਰਾ ਦਿਮਾਗ ਨਹੀਂ, ਤੂੰ ਸੁੱਖ ਨਾਲ ਸਿਆਣੀ ਹੈਗੀ ਹੈ, ਤਾਂ ਹੀ ਲਾਰੇ ਲੱਪੇ ਲੱਗਦੇ ਆ।
ਹਾਂ
ਅਗਲਾ ਕਹਿੰਦਾ ਧੀ ਨਾ ਆ ਕੇ ਬਹਿ ਜੇ ਇੱਥੇ, ਵਾਰਸ ਬਣ ਜੂਗੀ ਆ ਕੇ ਸਭ ਕਾਸੇ ਦੀ।
ਹਾਂ ਹਨਾ, ਗੱਲ ਤਾਂ ਤੇਰੀ ਸਹੀ ਹੈ।
ਆਹੋ ਹਾਂ, ਤਾਂ ਹੀ ਤਾਂ ਮੈਂ ਮੈਂ ਕੌੜੀ ਗੱਲ ਮੂੰਹ ਤੇ ਕਹਿੰਦੀ ਸੀ ਵੀ ਜਾਂਦਾ ਕਿਉਂ ਨਹੀਂ ਇੱਥੇ, ਮੇਰੇ ਤੇ ਦੇਖ ਲੈ ਉਹਦੀ ਮਾਂ ਵੀ ਤੜਫੀ, ਮੁੰਡੇ ਨੇ ਤਾਂ ਤੜਫਣਾ ਹੀ ਤੜਫਣਾ ਹੈ।
ਕੀ ਪਤਾ ਇਹ ਲਾ। ਹਾਂ, ਤੜਫਣਾ ਹੀ ਤੜਫਣਾ।
ਦੇਖ ਲੈ ਕਿੰਨੀਆਂ ਚੀਜ਼ਾਂ ਬਣਾ ਕੇ ਗਿਆ ਸੀਗਾ ਬਾਈ, ਹੈ, ਤੇ ਅੱਜ ਘਰ ਖਾਲੀ ਦੀਂਦਾ ਹੈਗਾ।
ਗੱਲ ਆਹੀ ਤਾਂ ਝੁਰਦੀ ਰਹਿਣੀ ਐ।
ਤੇ ਜੇ ਕੁੜੀ ਨੇ ਦੇਖ ਲਿਆ, ਕੁੜੀ ਨਹੀਂ ਕਹੂਗੀ ਮੇਰੇ ਪਿਓ ਦੀਆਂ ਚੀਜ਼ਾਂ ਬਣੀਆਂ ਹੋਈਆਂ ਵੇਚਤੀਆਂ।
ਭਰਿਆ ਭਤੁੰਨਿਆ ਦੇਖ ਲੈ ਘਰ ਸੀ।
ਕਿੰਨਾ ਦੇਖ ਲੈ ਵਾਢਾ ਲਾ ਰੱਖਿਆਗਾ। ਹੌਲੀ ਹੌਲੀ ਤੂੰ ਐ ਤੈਨੂੰ ਅਗਲਾ ਆਸ਼ਰਮ ਛੱਡ ਦੇ ਤੇ ਘਰ ਨੂੰ ਵੀ ਲਈ ਜਾਣਾ ਹੈਗਾ ਕਿਸੇ ਹਿਸਾਬ ਨਾਲ।
ਇਹ ਤਾਂ ਭਾਈ
ਤਾਂ ਹੀ ਤੈਨੂੰ ਮੱਤ ਦਿੰਨੀ ਆ, ਕੱਲ ਨੂੰ ਤੇਰੀਆਂ ਅੱਖਾਂ ਖੁੱਲਣਗੀਆਂ ਵੀ ਹਾਂ ਭੈਣ ਨੇ ਤਾਂ ਸਹੀ ਗੱਲ ਕਹੀ ਸੀਗੀ।
ਹੁਣ ਇਹ ਤਾਂ ਉਦੋਂ ਮੈਨੂੰ ਐਂ ਕਹਿੰਦੇ ਸੀ ਘਰ ਵੇਚਦੇ, ਐਂ ਵੇਚਦੇ। ਇਹ ਤਾਂ ਥੋੜਾ ਜਿਹਾ ਚੱਲ ਮੈਂ ਜਿੱਦ ਲਾ ਲਈ ਸੀ ਵੀ ਨਾ ਭਾਈ ਮੈਂ ਨਹੀਂ ਘਰ ਵੇਚਦੀ, ਤੇ ਤਾਂ ਕਰਕੇ ਆ ਘਰ ਬਚਿਆ ਰਹਿ ਗਿਆ ਹੈਂ।
ਹਾਂ
ਤੇ ਜੇ ਕਿਤੇ ਮੋਰੀ ਇਹਨਾਂ ਦੇ ਮਗਰ ਲੱਗ ਜਾਂਦੀ, ਮੈਂ ਤਾਂ ਸਾਰੇ ਪਾਸੇ ਵਗ ਜਾਂਦੀ ਹੈਂ।
ਹੱਥ ਵੜਾ ਲਏ ਸੀ ਤੈਂ ਤਾਂ।
ਮੇਰੀ ਧੀ ਨੂੰ ਕਿਸੇ ਨੇ ਚੁੱਲ੍ਹੇ ਤੇ ਨਹੀਂ ਸੀ ਚੜਨ ਦੇਣਾ।
ਕੋ ਕੌਣ ਹੈ ਨਾਲੇ ਉਹਦਾ, ਕੌਣ ਹੈ ਤੇਰੇ ਬਿਨਾ?
ਹਾਂ ਹਾਂ ਹਾਂ,
ਮਾਂ ਨੇੜੇ ਹੁੰਦੀ ਆ ਜਾਂ ਮਾਸੀ ਹੁੰਦੀ ਆ, ਆਪਣਾ ਤਾਂ ਢਿੱਡ ਮੱਚੂ, ਆਪਣੀ ਤਾਂ ਧੀ ਧਿਆਣੀ ਆ ਉਹ ਹੈ।
ਉਹੀ ਤਾਂ ਗੱਲ ਹੈ। ਹਾਂ, ਚੱਲ ਕੁਛ ਨਹੀਂ ਹੁੰਦਾ, ਤੇ ਹੁਣ ਆਪਾਂ ਆਥਣੇ ਜਿਹੇ ਵਗ ਚੱਲੇ ਹਾਂ।
ਆਹੋ ਚੱਲਾਂਗੇ, ਪਤਾ ਲੱਗਾ ਜਦੋਂ ਆਪਣੇ ਵਾਲਾ ਮੁੰਡਾ ਜਾਂ ਆ ਵੀ ਗਿਆ ਨਾ, ਇਹ ਦੋ ਤਾਂ ਤੇਰੇ ਵਾਲਾ ਮੇਰੇ ਤੇ ਤਾਂ ਪੂਰਾ ਕੁੰਟੂਗਾ ਵੀ ਆ ਆ ਗਈ।
ਹੁਣ ਤਾਂ ਆਪਾਂ ਨੂੰ ਪਤਾ ਲੱਗ ਗਿਆ। ਹਾਂ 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 ਹਾਂ, ਹੁਣ ਉਹਦਾ ਇਹ ਨਹੀਂ ਪਤਾ ਇਹ ਆ ਕਿੱਧਰੋਂ ਆ ਗਏ, ਪਤਾ ਨਹੀਂ ਦੱਸ ਕੇ ਨਹੀਂ ਗਿਆ।
ਨਹੀਂ ਆ ਜਾਣਗੇ ਜਦੋਂ ਮਰਜ਼ੀ ਆ ਜਾਣਗੇ, ਕੋਈ ਨਾ ਕਿਤੇ ਦੱਸ ਕੇ ਜਾਵੇ ਚਾਹੇ ਨਾ, ਤੂੰ ਉਹਦੀ ਫਿਕਰ ਨਾ ਕਰ, ਤੂੰ ਤਾਂ ਧੀ ਦੀ ਫਿਕਰ ਕਰ ਹੁਣ, ਠੀਕ ਹੈ ਨਾ?
ਹਾਂ ਹਾਂ, ਚੱਲ ਤੂੰ ਤਾਂ ਨਹੀਂ ਡਰਦੀ, ਫਿਰ ਵੀ ਥੋੜਾ ਜਿਹਾ ਮੇਰੇ ਮਨ ਜੇ ਨੂੰ ਉਹ
ਮੈਂ ਤਾਂ ਫਿਰ ਲੜਨ ਲੱਗੀ ਨਾ, ਬੋਲਣ ਲੱਗੀ ਦੇਖਦੀ ਨਹੀਂ ਹੁੰਦੀ, ਫਿਰ ਮੈਂ ਤਾਂ ਸਿੱਧਾ ਕਰ ਦਿੰਦੀ ਅਗਲੇ ਨੂੰ। ਆ ਜਿੰਨਾ ਨੂਣੀ ਬਣ ਕੇ ਰਹੀ ਹੈ ਨਾ, ਤੇਰੇ ਸਿਰ 'ਚ ਗਲੀਆਂ ਕਰਦੇ ਨੇ ਸਾਰੇ। ਤੇਰੇ ਵਾਲੀ ਨਣਦ ਦੇਖ ਤੈਨੂੰ ਕਿਵੇਂ ਉਹ ਕਰਦੀ ਆ ਹੈ।
ਕਰਤੀਆਂ ਭੈਣੇ, ਕਰਾਂ ਕੀ ਕਰਤੀਆਂ, ਮੇਰੇ ਤਾਂ ਸਿਰ 'ਚ ਗਈਆਂ ਹੁਣ ਆਈ।
ਕੁਛ ਤਰ੍ਹਾਂ ਆ ਊਂ ਦੁੱਖ ਪੈ ਗਏ ਤੇਰੇ ਗਲ, ਕੁਛ ਆ ਹੋ ਗਿਆ ਆ, ਹੁਣ ਤੇਰੇ ਆ ਪੱਲੇ ਲੱਗੇ ਪਏ ਨੇਗੇ।
ਹਾਂ, ਅਜੇ ਤੇਰਾ ਭਣੋਈਆਂ ਨਾ ਮੁੱਕਦਾ, ਮੈਨੂੰ ਕੀ ਲੋੜ ਸੀ ਇਹਨਾਂ ਦੇ ਗੋਡੇ ਲੱਗਣ ਦੀ।
ਫੇਰ ਗੱਲ ਤਾਂ ਉਹੀ ਬਸ
ਬਸ ਉਹੀ ਗੱਲ ਹੈ, ਹੁਣ ਤਾਂ ਘਟ ਗਈ ਲਾ ਲਓ ਭਾਈ, ਇਹ ਕੋਈ ਬਹਾਨਾ ਬਣ ਗਿਆ ਹੈਂ ਬਸ।
ਨੀ ਭੈਣੇ, ਬਸ ਘਟ ਗਈ ਲਾ ਲੋ, ਬਹਾਨਾ ਬਣ ਗਿਆ।
ਹਾਂ
ਗੱਲ ਇਹ ਆ ਹੌਕਾ ਲੈ ਗਿਆ, ਜਿਹੜੀ ਗੱਲ ਭਾਣਾ ਵਰਤ ਗਿਆ, ਹੌਕਾ ਲੈ ਗਿਆ ਉਹ।
ਹਾਂ, ਕਰੀਏ ਕੀ ਬਸ।
ਹਾਂ
ਚੱਲ ਕੋਈ ਨਾ, ਚੱਲ ਹੁਣ ਐ ਕਰਦੇ ਆ, ਰੋਟੀ ਬਣਾਉਣੀ ਆ ਮੈਂ।
ਚੱਲ ਮੈਂ ਕਰਾਉਂ ਤੇਰੇ ਨਾਲ ਕੰਮ, ਚੱਲ ਹੋਰ ਕਰ ਲੈਨੇ ਰਲ ਮਿਲ ਕੇ।
ਹਾਂ ਆ ਜਾ, ਰੋਟੀ ਬਣਾ ਕੇ ਫਿਰ ਕਰ ਲਾਂਗੇ ਆਪਾਂ। ਆਏ ਹਾਏ, ਕਰੀਏ ਕੀ।
ਹਾਂ ਫਿਕਰ ਨਾ ਕਰਿਆ ਕਰ, ਹੁਣ ਤੇਰੀ ਭੈਣ ਆ ਗਈ, ਮੈਂ ਤੇਰੇ ਕੋਲੇ ਤਾਂ ਆ ਕੇ ਦੁੱਖ ਸੁੱਖ ਕਰ ਲੈਨੀ ਆ, ਢਿੱਡ ਹੌਲਾ ਹੋ ਜਾਂਦਾ।
ਹਾਂ ਹਾਂ,
ਘਰੇ ਤਾਂ ਮੇਰੀ ਕੋਈ ਸੁਣਦਾ ਨਹੀਂ।
ਘਰੇ ਕੌਣ ਸੁਣਦਾ ਹੈ?
ਆਏ ਹਾਏ ਆ ਜਾ,
ਕੋਈ ਨਹੀਂ ਸੁਣਦਾ, ਐ ਕਹਿੰਦੇ ਨੇ ਤਾਂ ਬੁੜੀਆਂ ਉਹੀ ਬੋਲਦੀਆਂ ਹੈਂ।
ਭੌਂਕਦੀਆਂ।
ਹਾਂ।
ਹਾਂ ਐ ਕਹਿੰਦੀਆਂ।